ਨਾਲ ਹੀ ਉਸੇ ਕੰਧ ਤੇ ਇਹ ਪੀਰ ਪੈਗੰਬਰਾਂ ਦੀਆਂ ਫੋਟੋਆਂ ਲੱਗੀਆਂ ਨੇ, ਸ਼ਿਵ ਭਗਵਾਨ ਦੀਆਂ ਫੋਟੋਆਂ ਲੱਗੀਆਂ ਨੇ, ਸਾਈਂ ਜੀ ਦੀਆਂ ਫੋਟੋਆਂ ਲੱਗੀਆਂ ਨੇ। ਆਖਰਕਾਰ ਇਹਨਾਂ ਵੱਲ ਲੋਕਾਂ ਦਾ ਧਿਆਨ ਕਿਉਂ ਨਹੀਂ ਹੈ? ਕੀ ਪੰਜਾਬ ਦੇ ਵਿੱਚ ਇਹ ਦੇਖ ਸਕਦੇ ਹੋ ਬਾਬਾ ਦੀਪ ਸਿੰਘ ਜੀ ਦੀ ਤਸਵੀਰ, ਦਸਾਂ ਪਾਤਸ਼ਾਹੀ ਦੀ ਤਸਵੀਰ। ਤੁਹਾਡਾ ਫਰਜ਼ ਨਹੀਂ ਬਣਦਾ ਕਿ ਢਵਾ ਦੇਣੀਆਂ ਚਾਹੀਦੀਆਂ ਜੀ?
ਭਾਜੀ, ਪਹਿਲਾਂ ਦੀ ਲੱਗੀ ਕਾਰਪੋਰੇਸ਼ਨ ਦੁਕਾਨਾਂ ਸੀ, ਇਹਨੂੰ ਛੇੜ ਨਹੀਂ ਸਕਦੇ, ਸਰਕਾਰੀ ਦੁਕਾਨਾਂ ਹੈਗੀਆਂ ਜੀ।
ਇਹ ਜਿਹੜਾ ਤੁਸੀਂ ਫੁੱਟਪਾਥ ਤੇ ਬੋਰਡ ਰੱਖੇ ਵੀ ਕਾਰਪੋਰੇਸ਼ਨ ਦੀ ਜਗ੍ਹਾ, ਇੱਥੇ ਬੋਰਡ ਲਾਉਣ ਲੱਗੇ ਨਹੀਂ ਸੋਚਿਆ ਜੀ?
ਨਹੀਂ, ਸਾਰੀ ਦੁਨੀਆ ਲਾਣ ਦੀ ਸਮਾਨ, ਅਸੀਂ ਇਕੱਲੇ ਥੋੜਾ ਲਾਣ ਦੇ।
ਦੁਨੀਆ ਖੂਹ 'ਚ ਛਾਲ ਮਾਰੇਗੀ, ਤੁਸੀਂ ਤਾਂ ਨਹੀਂ ਨਾ ਮਾਰੋਗੇ। ਭਾਜੀ, ਜਿਹੜੀ ਚੀਜ਼ ਗਲਤ ਹੁੰਦੀ ਦੇਖਦੇ ਉਹਦੇ ਪਿੱਛੇ ਆਵਾਜ਼ ਤਾਂ ਚੱਕਣੀ ਬਣਦੀ ਹੈ ਨਾ, ਕੋਈ ਕੰਪਲੇਂਟ ਤਾਂ ਕਰ ਸਕਦੇ ਸੀ ਜੀ।
ਤੁਸੀਂ ਲਾ ਦਿਓ ਭਾਜੀ, ਅਸੀਂ
ਅਸੀਂ ਤਾਂ ਭਾਈ ਆਏ ਨਾਲ ਆ, ਲੇਕਿਨ ਤੁਹਾਡਾ ਵੀ ਫਰਜ਼ ਬਣਦਾ ਹੀ।
ਮੇਰੀ ਗੱਲ
ਸਾਰਾ ਠੇਕਾ ਅਸੀਂ ਨਹੀਂ ਲਿੱਤਾ, ਸਮਾਜ ਨੂੰ ਵੀ ਜਾਗਣ ਦੀ ਲੋੜ ਆ। ਜੇ ਤੁਹਾਨੂੰ ਪਤਾ ਹੈਗਾ ਚਿਕਨ ਦੀ ਦੁਕਾਨ, ਉਹਦੇ ਬਾਹਰ ਪ੍ਰਮਾਤਮਾ ਦੀਆਂ, ਰੱਬ ਦੀਆਂ, ਸਾਰੇ ਧਰਮਾਂ ਦੀਆਂ ਫੋਟੋਆਂ ਲੱਗੀਆਂ, ਤੁਹਾਡਾ ਫਰਜ਼ ਬਣਦਾ ਸੀ ਉਹਨੂੰ ਉਤਾਰ ਦਿਓ। ਆ ਮੀਟ ਦੀ ਦੁਕਾਨ ਹੈ ਇੱਕ, ਹੈਨਾ?
ਮੀਟ ਭਾਜੀ ਇੱਧਰ ਆ, ਉੱਧਰ ਨਹੀਂ ਹੈ ਮੀਟ।
ਕੰਧ ਤੁਹਾਡੀ ਆ?
ਨਹੀਂ, ਉੱਥੇ ਥੋੜਾ ਕੰਧ ਸਾਡੀ ਆ, ਕੰਧ ਸਾਡੀ।
ਕੰਧ ਤੁਹਾਡੀ ਨਹੀਂ ਫੇਰ ਕੀ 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 ਵੇਖਣ ਵਾਲਾ ਕੀ ਕਹੂਗਾ? ਮੇਰੀ ਇੱਕ ਬੇਨਤੀ ਸੁਣਿਓ, ਇਨਸਾਨੀਅਤ ਦੇ ਨਾਤੇ ਤੁਹਾਨੂੰ ਪੁੱਛਣਾ, ਵੇਖਣ ਵਾਲਾ ਕੀ ਕਹੂਗਾ? ਇਹ ਤਾਂ ਨਹੀਂ ਕਹੇਗਾ ਮੀਟ ਦੀ ਦੁਕਾਨ ਦਾ ਮੂੰਹ ਹੋਣ, ਉਹ ਕਹੇਗਾ ਮੀਟ ਦੀ ਦੁਕਾਨ ਤੇ ਲੱਗੀ। ਲੋਕੀ ਬਿਲਕੁਲ ਅਵੇਅਰ ਨਹੀਂ ਹੋ ਰਹੇ। ਅਸੀਂ ਅੱਗੇ ਸਾਹਮਣੇ ਉਤਰਵਾ ਕੇ ਗਏ ਆ, ਹੁਣ ਸਾਨੂੰ ਕਿਸੇ ਨੇ ਵੀਡੀਓ ਬਣਾ ਕੇ ਪਾਤੀ ਕਿ ਇੱਥੇ ਚਿਕਨ ਦੀ ਦੁਕਾਨ ਦੇ ਬਾਹਰ ਆ। ਆ ਕੇ ਅਸੀਂ ਇੱਥੇ ਸ਼ਰਮਸਾਰ ਹੋ ਗਏ ਕਿ ਨਾਲ ਆਂਡਾ, ਮੀਟ, ਚਿਕਨ ਵਿਕਦਾ, ਲੋਕੀ ਸ਼ਰਾਬ ਪੀਂਦੇ ਨੇ, ਮਗਰ ਭਗਵਾਨਾਂ ਦੀਆਂ ਫੋਟੋਆਂ ਲੱਗੀਆਂ। ਇੱਥੇ ਦਾਰੂ ਪੀਂਦੇ ਸੀ ਭਾਜੀ, ਚਿਕਨ ਖਾਂਦੇ ਸੀ, ਤੁਹਾਡੇ ਸਾਹਮਣੇ ਮਨਾ ਕੀਤਾ ਉਹਨੂੰ ਮੈਂ। ਕਿੱਥੇ ਰੱਖ ਕੇ ਖਾਂਦੇ ਸੀ, ਦੱਸਿਓ ਆਪਣੇ ਮੂੰਹ।
ਭਾਜੀ, ਇੱਥੇ ਲੋਕ ਦਾਰੂ ਚਿਕਨ ਵੀ ਪੀਂਦੇ ਆ, ਖਾਂਦੇ ਆ ਜੀ।
ਹਾਂਜੀ ਹਾਂਜੀ। ਇਹ ਬਹੁਤ ਪੁਰਾਣੀ ਲੱਗੀ ਬੋਲੀ ਇਹ ਫੋਟੋ।
ਭਾਜੀ, ਰੇੜੀ ਦੀ ਨਹੀਂ ਗੱਲ ਕਰਨ ਦੇ ਆਪਾਂ, ਪੁਰਾਣੀਆਂ ਨਾ, ਤੇ ਆਪਾਂ ਨੂੰ ਵੀ ਅਕਲ ਹੋਣੀ ਚਾਹੀਦੀ।
ਨਹੀਂ, ਆ ਫੋਟੋ ਪਰ ਗਾਣੇ
ਆਪਾਂ ਇੱਥੇ ਭਾਗ ਚਿਕਨ ਕੌਣ ਨਹੀਂ ਲਾਉਣ ਦਿੰਦਾ?
ਨਹੀਂ ਲਾਣ ਦੇ ਬੋਲੀ
ਕਿਉਂ? ਉਹ ਕੌਣ ਹੈ?
ਪਹਿਲਾਂ ਲਾਈਆਂ ਸਾਡੇ
ਮੈਂ ਤਾਂ ਫਿਰ ਆਪ ਪਰੇ ਕਰ ਲਈ ਆਪਾਂ।
ਫੋਟੋਆਂ ਕਿੰਨਾਂ ਨੇ ਲਾਈਆਂ ਜੀ? ਫੋਟੋਆਂ ਕਿੰਨਾਂ ਨੇ ਲਾਈਆਂ ਜੀ? ਤੇ ਭਾਜੀ, ਤੁਸੀਂ ਉੱਥੇ ਤੁਹਾਡੀ ਦੁਕਾਨ ਦੇ ਨਾਲ ਉੱਥੇ ਸ਼ਿਵ ਭਗਵਾਨ ਦੀਆਂ ਜਾਂ ਬਾਕੀ ਧਰਮਾਂ ਦੀਆਂ ਜਿਹੜੀਆਂ ਗੁਰੂ ਪੀਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਕੰਧ ਤੇ, ਉਹ ਤੁਸੀਂ ਲਵਾਈਆਂ ਜੀ?
ਨਹੀਂ ਜੀ।
ਜਿਹੜੇ ਬਾਹਰ ਤੁਹਾਡੇ ਲੋਕ ਨੇ, ਉਹਨਾਂ ਨੇ ਕਿਹਾ ਕਿ ਤੁਸੀਂ ਲਵਾਈਆਂ ਹੋਈਆਂ ਨੇ ਕੰਧਾਂ ਤੇ ਤਸਵੀਰਾਂ।
ਨਹੀਂ ਨਹੀਂ ਸਰ, ਅਸੀਂ ਨਹੀਂ ਲਵਾਈਆਂ ਜੀ।
ਕਿਉਂਕਿ ਜੀ ਲੋਕ ਨਾ ਉੱਥੇ ਜੀ ਜੀ ਹੂੰ
ਕਿਰਾਏ ਤੇ ਦੁਕਾਨ, ਮੈਂ ਕਿਰਾਏ ਤੇ ਦੁਕਾਨ ਲਿੱਤੀ ਸੀ ਨਾ, ਉਸ ਤੋਂ ਪਹਿਲਾਂ ਦੀਆਂ ਲੱਗੀਆਂ ਹੋਈਆਂ ਜੀ।
ਅੱਜ ਬੇਅਦਬੀਆਂ ਦੇ ਮੁੱਦੇ ਹਾਲੇ ਵੀ ਨਹੀਂ ਰੁਕ ਰਹੇ। ਗੱਲ ਅਸੀਂ ਗੁਰੂ ਨਗਰੀ ਅੰਮ੍ਰਿਤਸਰ ਦੀ ਕਰ ਰਹੇ ਹਾਂ, ਜਿੱਥੇ ਲੋਕ ਸੜਕਾਂ ਤੇ ਬਾਥਰੂਮ ਕਰਦੇ ਨੇ, ਕੂੜਾ ਸੁੱਟਦੇ ਨੇ। ਉਹ ਲੋਕਾਂ ਨੂੰ ਹਟਾਉਣ ਦੇ ਬਜਾਏ, ਸਮਝਾਉਣ ਦੇ ਬਜਾਏ ਉੱਥੇ ਪੀਰ ਪੈਗੰਬਰਾਂ ਦੀਆਂ ਤਸਵੀਰਾਂ ਲਗਾ ਦਿੱਤੀਆਂ ਜਾਂਦੀਆਂ ਨੇ ਤਾਂ ਜੋ ਉੱਥੇ ਕੋਈ ਲੋਕ ਬਾਥਰੂਮ ਨਾ ਕਰਨ। ਪਹਿਲਾਂ ਤਾਂ ਇਹ ਤਸਵੀਰ ਦਿਖਾਈਏ। ਪਹਿਲਾਂ ਤਾਂ ਬਾਹਰ ਤੁਸੀਂ ਦੇਖੋ, ਇਹ ਤਾਜ਼ਾ ਸੂਰ ਜਿਹੜਾ ਇੱਥੋਂ ਮਿਲਦਾ ਸ਼ਿਕਾਰ ਲਿਖਿਆ ਹੋਇਆ ਹੈ ਸਾਫ਼ ਤੌਰ ਤੇ ਕਿ ਤਾਜ਼ਾ ਸ਼ਿਕਾਰ ਇੱਥੋਂ ਮਿਲੇਗਾ, ਪਰ ਨਾਲ ਹੀ ਉਸੇ ਕੰਧ ਤੇ ਇਹ ਪੀਰ ਪੈਗੰਬਰਾਂ ਦੀਆਂ ਫੋਟੋਆਂ ਲੱਗੀਆਂ ਨੇ, ਸ਼ਿਵ ਭਗਵਾਨ ਦੀਆਂ ਫੋਟੋਆਂ ਲੱਗੀਆਂ ਨੇ, ਸਾਈਂ ਜੀ ਦੀਆਂ ਫੋਟੋਆਂ ਲੱਗੀਆਂ ਨੇ। ਆਖਰਕਾਰ ਇਹਨਾਂ ਵੱਲ ਲੋਕਾਂ ਦਾ ਧਿਆਨ ਕਿਉਂ ਨਹੀਂ ਹੈ? ਕੀ ਪੰਜਾਬ ਦੇ ਵਿੱਚ ਇਹ ਦੇਖ ਸਕਦੇ ਹੋ ਬਾਬਾ ਦੀਪ ਸਿੰਘ ਜੀ ਦੀ ਤਸਵੀਰ, ਦਸਾਂ ਪਾਤਸ਼ਾਹੀ ਦੀ ਤਸਵੀਰ, ਇਹ ਦਸਾਂ ਗੁਰੂਆਂ ਦੀ ਤਸਵੀਰ ਹੈ। ਨਾਲ ਦੇ ਨਾਲ ਇੱਧਰ ਤੁਸੀਂ ਕ੍ਰਿਸਚਨ ਭਾਈਚਾਰੇ ਯਸੂ ਹੁਣਾਂ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਤੁਸੀਂ ਹਰ ਧਰਮ ਦੇ ਲੋਕ ਇੱਥੇ ਆਪਣੇ ਆਪਣੇ ਰੱਬ ਦੀ ਤਸਵੀਰ ਲਾ ਗਏ ਆ ਕਿ ਤਾਂ ਜੋ ਲੋਕ ਇੱਥੇ ਕੂੜਾ ਨਾ ਸਿੱਟਣ ਤੇ ਬਾਥਰੂਮ ਨਾ ਸਿੱਟਣ। ਪਹਿਲਾਂ ਤਾਂ ਇਹ ਤਸਵੀਰਾਂ ਤੁਸੀਂ ਦੇਖੋ ਇਹ ਸਾਰੀਆਂ ਕੰਧ ਦੀਆਂ, ਤੇ ਨਾਲ ਦੇ ਨਾਲ ਸਭ ਤੋਂ ਪਹਿਲਾ ਸਵਾਲ ਅਸੀਂ ਦੁਕਾਨਦਾਰ ਨੂੰ ਕਰਦੇ ਹਾਂ ਕਿਤੇ ਉਹਨੇ ਤਾਂ ਨਹੀਂ ਲਗਾਈ ਕਿ ਬਾਹਰ ਜਿਹੜਾ ਲੋਕ ਬਾਥਰੂਮ ਜਾਂ ਕੂੜਾ ਨਾ ਸਿੱਟਣ। ਸੋ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਮੀਟ ਦੀ ਦੁਕਾਨ ਬਾਹਰ ਲੱਗਾ।
ਤੁਹਾਡਾ ਨਾਮ ਕੀ ਭਾਜੀ?
ਮੇਰਾ ਨਾਂ ਰਾਮ ਹੈਗਾ ਜੀ।
ਭਾਜੀ, ਇਹ ਜਿਹੜੀਆਂ ਤਸਵੀਰਾਂ ਲੱਗੀਆਂ ਬਾਹਰ, ਫੋਟੋਆਂ, ਤੁਸੀਂ ਲਵਾਈਆਂ ਜੀ?
ਨਹੀਂ, ਪਹਿਲਾਂ ਦੀ ਲੱਗੀਆਂ ਸਾਡੇ ਤੋਂ
ਤੁਹਾਡਾ ਫਰਜ਼ ਨਹੀਂ ਬਣਦਾ ਕਿ ਹਟਵਾ ਦੇਣੀਆਂ ਚਾਹੀਦੀਆਂ ਜੀ?
ਭਾਜੀ, ਪਹਿਲਾਂ ਦੀ ਲੱਗੀ ਕਾਰਪੋਰੇਸ਼ਨ ਦੁਕਾਨਾਂ ਸੀ, ਇਹਨੂੰ ਛੇੜ ਨਹੀਂ ਸਕਦੇ, ਸਰਕਾਰੀ ਦੁਕਾਨਾਂ ਹੈਗੀਆਂ ਜੀ।
ਇਹ ਜਿਹੜਾ ਤੁਸੀਂ ਫੁੱਟਪਾਥ ਤੇ ਬੋਰਡ ਰੱਖਿਆ ਵੀ ਕਾਰਪੋਰੇਸ਼ਨ ਦੀ ਜਗ੍ਹਾ, ਇੱਥੇ ਬੋਰਡ ਲਾਉਣ ਲੱਗਿਆ ਨਹੀਂ ਸੋਚਿਆ ਜੀ?
ਨਹੀਂ ਨਹੀਂ,
ਨਹੀਂ, ਸਾਰੀ ਦੁਨੀਆ ਲਾਣ ਦੀ ਸਮਾਨ, ਅਸੀਂ ਇਕੱਲੇ ਥੋੜ੍ਹਾ ਲਾਣ ਡੇ
ਨਹੀਂ, ਦੁਨੀਆ ਖੂਹ 'ਚ ਛਾਲ ਮਾਰੇਗੀ, ਤੁਸੀਂ ਤਾਂ ਨਹੀਂ ਨਾ ਮਾਰੋਗੇ।
ਭਾਜੀ। ਦੱਸੋ, ਬੋਰਡ ਨਹੀਂ ਲਾਵਾਂਗੇ ਤੇ ਕਿਸ ਤਰ੍ਹਾਂ ਕੰਮ ਕਰਾਂਗੇ?
ਆਪਾਂ ਰੱਬ ਨੂੰ ਮੰਨਦੇ ਆ।
ਹਾਂਜੀ, ਮੰਨਦੇ।
ਤੁਹਾਨੂੰ ਚੰਗਾ ਲੱਗਦਾ ਮੀਟ ਦੀ ਦੁਕਾਨ, ਠੀਕ ਆ, ਤੁਸੀਂ ਲਿਖ ਕੇ ਲਗਾਇਆ ਸ਼ਿਕਾਰ।
ਭਾਜੀ, ਮੇਰੇ ਤੋਂ ਪਹਿਲਾਂ ਦੀ ਲੱਗੀ, ਮੇਰੇ ਤੋਂ ਪਹਿਲਾਂ ਲੱਗੀ ਪਾਓ ਜੀ।
ਮੇਰੀ ਬੇਨਤੀ ਸੁਣੋ, ਉਹ ਭਾਜੀ ਪਹਿਲਾਂ ਦੀ ਲੱਗੀ ਆ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਤੁਸੀਂ ਲਾਈ ਆ, ਲੇਕਿਨ ਇੱਕ ਚੀਜ਼ ਗਲਤ ਹੈਗੀ ਆ, ਆਪਾਂ ਉਹਨੂੰ ਉਤਾਰ ਤੇ ਸਕਦੇ ਹਾਂ ਕਿ ਨਹੀਂ?
ਭਾਜੀ, ਜਦੋਂ ਅਸੀਂ ਲਾਈ ਨਹੀਂ ਤੇ ਅਸੀਂ ਲਾਵਾਂਗੇ ਕਿਸ ਤਰ੍ਹਾਂ ਦੱਸੋ?
ਮਤਲਬ ਕਿ ਬੇਅਦਬੀ ਹੋਣ ਦੀ ਹੈ ਰੱਬ ਦੀ ਬੇਅਦ
ਬੇਅਦਬੀ ਕਿਸ ਤਰ੍ਹਾਂ ਹੁੰਦੀ ਦੱਸੋ? ਬੇਅਦਬੀ
ਭਾਜੀ, ਜਿਹੜੀ ਚੀਜ਼ ਗਲਤ ਹੁੰਦੀ ਦੇਖਦੇ ਉਹਦੇ ਪਿੱਛੇ ਆਵਾਜ਼ ਤਾਂ ਚੱਕਣੀ ਬਣਦੀ ਹੈ ਨਾ, ਕੰਪਲੇਂਟ ਤਾਂ ਕਰ ਸਕਦੇ ਸੀ ਜੀ।
ਕੋਈ ਨਹੀਂ, ਤੁਸੀਂ ਨਹੀਂ ਨਹੀਂ, ਤੁਸੀਂ ਲਾ ਦਿਓ ਭਾਜੀ। ਅਸੀਂ
ਉਹੀ ਤਾਂ ਭਾਈ ਆਏ ਲਾਣਾ, ਲੇਕਿਨ ਤੁਹਾਡਾ ਵੀ ਫਰਜ਼ ਬਣਦਾ ਹੀ। ਸਾਰਾ ਠੇਕਾ ਅਸੀਂ ਨਹੀਂ ਲਿੱਤਾ, ਸਮਾਜ ਨੂੰ ਵੀ ਜਾਗਣ ਦੀ ਲੋੜ ਆ।
ਮੇਰੀ ਗੱਲ ਸੁਣੋ, ਅਸੀਂ ਮੇਰੀ ਗੱਲ ਸੁਣੋ ਭਾਜੀ।
ਜੇ ਤੁਹਾਨੂੰ ਪਤਾ ਹੈਗਾ ਚਿਕਨ ਦੀ ਦੁਕਾਨ, ਉਹਦੇ ਬਾਹਰ ਪ੍ਰਮਾਤਮਾ ਦੀਆਂ, ਰੱਬ ਦੀਆਂ, ਸਾਰੇ ਧਰਮਾਂ ਦੀਆਂ ਫੋਟੋਆਂ ਲੱਗੀਆਂ, ਤੁਹਾਡਾ ਫਰਜ਼ ਬਣਦਾ ਸੀ ਉਹਨੂੰ ਉਤਾਰ ਲਓ।
ਭਾਜੀ, ਅਸੀਂ ਤੇ ਨੌਕਰ।
ਤੁਹਾਡਾ ਪਹਿਲਾ ਫਰਜ਼ ਤੁਹਾਡਾ ਹੈਗਾ, ਸਾਡਾ ਤਾਂ ਜਿੰਨਾ ਕੁ ਫਰਜ਼ ਅਸੀਂ ਨਿਭਾ ਲੈਣਾ, ਤੁਹਾਡਾ ਫਰਜ਼ ਨਹੀਂ ਬਣਦਾ ਹੈਗਾ।
ਠੀਕ ਹੈ ਜੀ। ਭਾਜੀ, ਸਾਡੇ ਤੋਂ ਪਹਿਲਾਂ ਦੀ ਲੱਗੀਆਂ ਜੀ, ਅੱਜ ਦੀ ਨਹੀਂ ਲੱਗੀਆਂ।
ਆਪਾਂ ਕਿਹੜੇ ਧਰਮ ਨੂੰ ਮੰਨਦੇ ਆ?
ਅਸੀਂ ਹਿੰਦੂ ਧਰਮ 'ਚ ਹਾਂ।
ਕੋਈ ਭਗਵਾਨ ਦੀ ਫੋਟੋ ਥੱਲੇ ਡਿੱਗੀ ਹੋਵੇ ਜਾਂ ਗਲਤ ਜਗ੍ਹਾ ਲੱਗੀ ਹੋਵੇ, ਤੁਸੀਂ ਨਹੀਂ ਚੁੱਕੋਗੇ?
ਆਹੋ, ਚੁੱਕੋਗੇ, ਚੱਕਾਂਗੇ ਕਿਉਂ ਨਹੀਂ?
ਤੇ ਆ ਨਹੀਂ ਚੰਗੀ ਜਗ੍ਹਾ ਵਾ?
ਭਾਜੀ, ਇੱਥੇ ਲੋਕ ਬਾਥਰੂਮ ਕਰਦੇ, ਕੂੜਾ ਸਿੱਟਦੇ ਆ ਥੋੜਾ, ਤਾਂ ਕਦੇ ਦੇਖਿਆ ਹੀ ਹੋਊਗਾ ਜੀ।
ਇੱਥੇ ਕੋਈ ਨਹੀਂ ਪਿਸ਼ਾਬ ਕਰਦਾ ਭਾਜੀ, ਕੂੜਾ ਕੋਈ ਨਹੀਂ ਕਰਦਾ।
ਕੀ ਕਰਦਾ ਫਿਰ, ਕਾਹਦੇ ਲਈ ਲਾਈਆਂ?
ਦੱਸੋ, ਅਸੀਂ ਲਾਈ ਨਹੀਂ ਤੇ ਲਾਈਆਂ ਕਿਤੇ
ਭਾਜੀ, ਕੂੜਾ ਤੇ ਹੱਲੇ ਵੀ ਪਿਆ ਹੋਇਆ ਜੀ।
ਉਹੀ ਤਾਂ ਕਹਿ ਰਿਹਾ, ਤੁਸੀਂ ਕਹਿ ਰਹੇ ਨਾ ਪਿਸ਼ਾਬ ਨਹੀਂ, ਫਿਰ ਲਾਈਆਂ ਕਾਹਦੇ ਲਈ? ਤੁਸੀਂ ਤਾਂ ਰੱਬ ਨੂੰ, ਸਾਰੇ ਰੱਬਾਂ ਨੂੰ ਇੱਥੇ ਚੌਂਕੀਦਾਰ ਬਣਾਤਾ ਕਿ ਕੋਈ ਕੂੜਾ ਨਾ ਸੁੱਟੇ, ਫਿਰ ਗਲੀ 'ਚ ਕਾਹਦੀ ਰੱਖ?
ਭਾਜੀ? ਤੁਸੀਂ ਲਾਈਆਂ ਹੀ ਆ ਤੇ ਲਾ ਦਿਓ, ਤੁਹਾਨੂੰ ਕੋਈ ਨਾ ਥੋੜਾ ਕਰਨ ਡਿਆ।
ਨਹੀਂ, ਅਸੀਂ ਤਾਂ ਪਹਿਲਾਂ ਵੀ ਲਾਈਆਂ ਸੀ, ਵੀ ਹੁਣ ਵੀ ਲਾਵਾਂਗੇ, ਲੇਕਿਨ ਆਪਾਂ ਤੁਹਾਨੂੰ ਪੁੱਛਣੇ, ਤੁਹਾਡੇ ਵੀ ਫਰਜ਼ ਨੇ, ਇਕੱਲੇ ਸਾਡੇ ਫਰਜ਼ ਨਹੀਂ। ਤੁਸੀਂ ਕਹਿ ਰਹੇ ਹੋ ਤੁਸੀਂ ਲਾ ਦਿਓ
ਭਾਜੀ, ਗੁਰੂ ਨਗਰੀ ਹੈ, ਗੁਰੂ ਨਗਰੀ ਕਹਿਣ ਦੀ ਰਹਿ ਗਈ ਹੈ ਕਿ ਇੱਥੇ ਪੰਜਾਬ ਇੱਕ ਐਸੀ ਧਰਤੀ ਹੈ ਜਿੱਥੇ ਹਰ ਧਰਮ ਦੇ ਲੋਕਾਂ ਨੂੰ ਬਰਾਬਰ ਦੀ ਮਹਾਨਤਾ ਦਿੱਤੀ ਜਾਂਦੀ ਹੈ, ਪਰ ਉੱਥੇ ਬੇਅਦਬੀਆਂ ਇੰਨੀਆਂ ਵੱਧ ਰਹੀਆਂ। ਇੰਨਾ ਕਿ ਤਾਂ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਕਿਸੇ ਨਾ ਕਿਸੇ ਪ੍ਰਸ਼ਾਸਨ ਨੂੰ ਕਹਿ ਦਿੰਦੇ, ਕਾਰਪੋਰੇਸ਼ਨ ਦੇ ਅਧਿਕਾਰੀ ਨੂੰ ਕਹਿ ਦਿੰਦੇ ਜੀ।
ਮੇਰੀ ਗੱਲ ਸੁਣੋ, ਪ੍ਰਸ਼ਾਸਨ ਨੂੰ ਕੀ ਕਹੀਏ ਦੱਸੋ? ਤੁਸੀਂ ਦੱਸੋ,
ਤੇ ਆ ਫੋਟੋਆਂ ਲਾਓ।
ਪ੍ਰਸ਼ਾਸਨ ਨੂੰ ਭਾਜੀ, ਹੁਣ ਪੰਜਾਬੀ ਤਾਂ ਆਉਂਦੀ ਹੋਏਗੀ, ਹਿੰਦੀ ਤਾਂ ਆਉਂਦੀ ਹੋਏਗੀ, ਕਿਹੜੀ ਬੋਲੀ 'ਚ ਕਹਿਣਾ?
ਸਾਨੂੰ ਤਾਂ ਪਤਾ ਲੱਗੇ ਕਿ ਕਿਹੜੇ ਪ੍ਰਸ਼ਾਸਨ ਨੂੰ ਜਾ ਕੇ ਕੀ ਕਹੀਏ ਦੱਸੋ?
ਕੀ ਕਹੋਗੇ ਭਾਜੀ? ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਾਰਪੋਰੇਸ਼ਨ ਦੀ ਜਗ੍ਹਾ ਅਸੀਂ ਹੱਥ ਨਹੀਂ ਲਾ ਸਕਦੇ, ਇੰਨੀ ਤੁਹਾਨੂੰ ਸਮਝ ਹੈ, ਪਰ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਕਹੀਏ ਕਿਹਨੂੰ?
ਹਾਂਜੀ, ਨਹੀਂ ਲਾ ਕਾਰਪੋਰੇਸ਼ਨ ਦੁਕਾਨਾਂ ਸਰਕਾਰੀ ਦੁਕਾਨਾਂ ਜੀ, ਅਸੀਂ ਥੋੜਾ ਛੇੜਛਾੜ ਕਰ ਸਕਦੇ ਹਾਂ।
ਭਾਜੀ, ਸਰਕਾਰੀ ਦੁਕਾਨਾਂ ਤੇ ਸਰਕਾਰ ਨੇ ਥੋੜਾ ਲਾਤੀਆਂ।
ਸਰਕਾਰ ਨੇ ਨਹੀਂ ਲਾਈਆਂ ਸੀ, ਇਹ ਥੋੜਾ ਕਹਿੰਦੇ ਸਰਕਾਰ ਨੇ ਲਾਈਆਂ, ਪਰ ਅਸੀਂ
ਫਿਰ ਮੈਂ ਇਹ ਨਹੀਂ, ਵੇਖੋ, ਆਪਾਂ ਤੁਹਾਨੂੰ ਕਸੂਰਵਾਰ ਨਹੀਂ ਠਹਿਰਾਉਣ ਆਏ ਕਿ ਤੁਸੀਂ ਲਾਈਆਂ, ਆਪਾਂ ਤੁਹਾਡਾ ਫਰਜ਼ ਤੁਹਾਨੂੰ ਯਾਦ ਦਿਵਾਉਣ ਆਏ ਕਿ ਤੁਹਾਡਾ ਵੀ ਫਰਜ਼ ਸੀਗਾ ਕਿ ਇਹਨਾਂ ਨੂੰ ਉਤਾਰ ਲਓ, ਕਿਉਂਕਿ ਪਰਮਾਤਮਾ ਕਿਸੇ ਵੀ ਰੂਪ 'ਚ ਹੋਵੇ, ਹਿੰਦੂ, ਸਿੱਖ, ਈਸਾਈ, ਮੁਸਲਿਮ, ਕਿਸੇ ਵੀ ਰੂਪ 'ਚ ਹੋਵੇ, ਰੱਬ ਰੱਬ ਆ।
ਠੀਕ ਹੈ ਜੀ,
ਜੇ ਕਿਸੇ ਦੀ ਉਹਦੇ 'ਚ ਆਸਥਾ ਬਣੇ ਤਾਂ ਸਾਨੂੰ ਉਹਦਾ ਸਨਮਾਨ ਕਰਨਾ ਚਾਹੀਦਾ।
ਠੀਕ ਹੈ ਜੀ।
ਆ ਮੀਟ ਦੀ ਦੁਕਾਨ ਹੈ ਇੱਕ, ਹੈਨਾ?
ਨਹੀਂ, ਮੀਟ ਦੀ ਦੁਕਾਨ ਭਾਜੀ ਇੱਧਰ ਆ, ਉੱਧਰ ਨਹੀਂ ਹੈ ਮੀਟ, ਉੱਧਰ ਨਹੀਂ ਵੇ, ਨਹੀਂ ਉੱਥੇ ਥੋੜਾ ਵੇ।
ਕੰਧ ਤੁਹਾਡੀ ਆ, ਕੰਧ ਤੁਹਾਡੀ ਨਹੀਂ ਆ?
ਕੰਧ ਸਾਡੀ ਹੈ, ਕੰਧ ਸਾਡੀ ਹੈ ਮੀਟ।
ਫਿਰ ਕੀ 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 ਵੇਖਣ ਵਾਲਾ ਕੀ ਕਹੂਗਾ? ਮੇਰੀ ਇੱਕ ਬੇਨਤੀ ਸੁਣਿਓ, ਇਨਸਾਨੀਅਤ ਦੇ ਨਾਤੇ ਤੁਹਾਨੂੰ ਪੁੱਛਣਾ, ਵੇਖਣ ਵਾਲਾ ਕੀ ਕਹੂਗਾ?
ਹਾਂਜੀ ਹਾਂਜੀ ਹਾਂਜੀ, ਦੱਸੋ।
ਇਹ ਤਾਂ ਨਹੀਂ ਕਹੇਗਾ ਮੀਟ ਦੀ ਦੁਕਾਨ ਦਾ ਮੂੰਹ ਹੋਣ, ਉਹ ਕਹੇਗਾ ਮੀਟ ਦੀ ਦੁਕਾਨ ਤੇ ਲੱਗੀ।
ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਤਸਵੀਰ ਦਿਖਾ ਦਈਏ, ਚਾਰ ਦੁਕਾਨਾਂ ਛੱਡ ਕੇ ਉੱਥੇ ਸ਼ਰਾਬ ਦਾ ਠੇਕਾ ਵੀ ਹੈਗਾ ਜੀ।
ਸਾਨੂੰ ਵੀ ਕਿਸੇ ਨੇ ਵੀਡੀਓ।
ਇੱਥੇ ਬਾਹਰ ਤੁਸੀਂ ਦੇਖੋ, ਇਹਨਾਂ ਲੋਕਾਂ ਨੇ ਕੂੜਾ ਸਿੱਟਿਆ। ਹਾਲਾਂਕਿ ਅੱਜ ਬਾਰਿਸ਼ ਕਰਕੇ ਕੂੜਾ ਹੋਰ ਵਧਿਆ ਹੋਏਗਾ, ਚਾਹੇ ਘਟਿਆ ਹੋਏਗਾ, ਬਾਅਦ ਦੀ ਗੱਲ ਹੈ, ਪਰ ਨਾਲ ਹੀ ਕੰਧ ਤੇ ਸੂਰ ਵਿਕਦਾ, ਪਰ ਉਸੇ ਹੀ ਕੰਧ ਤੇ ਤੁਸੀਂ ਦੇਖੋ ਕਿ ਗਣੇਸ਼ ਜੀ ਦੀ, ਮਾਤਾ ਸਾਈਂ ਜੀ, ਸ਼ਿਵ ਜੀ ਭਗਵਾਨ ਦੀਆਂ, ਗੁਰੂ ਦਸਾਂ ਗੁਰੂਆਂ ਦੀਆਂ ਤਸਵੀਰਾਂ ਤੱਕ ਲੱਗੀਆਂ ਨੇ। ਹਾਲਾਂਕਿ ਹਰ ਧਰਮ ਦੀਆਂ ਤਸਵੀਰਾਂ ਅਸੀਂ ਬਾਹਰ ਤਸਵੀਰਾਂ ਵੀ ਕਰਦੇ।
ਉਧਰ ਆਓ, ਤੁਹਾਨੂੰ ਰੇਹੜੀ ਦੇ ਬਾਹਰ ਵੀ ਵਿਖਾਈਏ।
ਇਸ ਵੇਲੇ ਸਾਡੇ ਨਾਲ ਸਮਾਜ ਸੇਵੀ ਵਰੁਣ ਸਰੀਨ ਜੀ ਮੌਜੂਦ ਨੇ। ਵਰੁਣ ਜੀ, ਤੁਸੀਂ ਪਹਿਲਾਂ ਵੀ ਕਾਫੀ ਤਸਵੀਰਾਂ ਇਸ ਤਰ੍ਹਾਂ ਦੀਆਂ ਆਪਣੇ ਸੋਸ਼ਲ ਮੀਡੀਆ ਤੇ ਪਾਉਂਦੇ ਰਹੇ ਹੋ, ਜਿੱਥੇ ਤੁਸੀਂ ਤਸਵੀਰਾਂ ਤੋੜਦੇ ਹੋ ਤਾਂ ਜੋ ਬੇਅਦਬੀ ਨਾ ਹੋਵੇ।
ਦੇਖੋ ਭਾਜੀ, ਆਪਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਉਂਦੇ ਰਹੇ ਆ, ਲੇਕਿਨ ਤੁਹਾਨੂੰ ਅੱਜ ਬੁਲਾਉਣ ਦਾ ਖਾਸ ਮਕਸਦ ਇਹ ਸੀਗਾ ਕਿ ਲੋਕਾਂ ਨੂੰ ਅਵੇਅਰ ਕਰਨਾ।
ਜੀ ਜੀ ਜੀ,
ਲੋਕੀ ਬਿਲਕੁਲ ਅਵੇਅਰ ਨਹੀਂ ਹੋ ਰਹੇ। ਅਸੀਂ ਅੱਗੇ ਸਾਹਮਣੇ ਉਤਰਵਾ ਕੇ ਗਏ ਆ। ਹੁਣ ਸਾਨੂੰ ਕਿਸੇ ਨੇ ਵੀਡੀਓ ਬਣਾ ਕੇ ਪਾਤੀ ਕਿ ਇੱਥੇ ਚਿਕਨ ਦੀ ਦੁਕਾਨ ਦੇ ਬਾਹਰ ਆ ਕੇ ਅਸੀਂ ਇੱਥੇ ਸ਼ਰਮਸਾਰ ਹੋ ਗਏ ਕਿ ਨਾਲ ਆਂਡਾ, ਮੀਟ, ਚਿਕਨ ਵਿਕਦਾ, ਲੋਕੀ ਸ਼ਰਾਬ ਪੀਂਦੇ ਨੇ, ਮਗਰ ਭਗਵਾਨਾਂ ਦੀਆਂ ਫੋਟੋਆਂ ਲੱਗੀਆਂ।
ਇੱਥੇ ਵੀ ਲੱਗੀਆਂ ਜੀ।
ਬਿਲਕੁਲ ਲੱਗੀਆਂ, ਆਓ ਤੁਹਾਨੂੰ ਮੈਂ ਦਿਖਾਵਾਂ।
ਸੋ ਇਹ ਦੇਖ ਸਕਦੇ ਹੋ, ਠੇਕੇ ਪਹਿਲੇ ਉੱਤੇ ਬੋਰਡ ਦਿਖਾ ਦਿੱਤਾ ਜਾਵੇ ਠੇਕੇ ਦਾ, ਬਾਹਰ ਆਂਡੇ ਵਿਕਦੇ, ਉੱਪਰ ਬੋਰਡ ਲੱਗਿਆ ਤੇ ਨਾਲ ਹੀ ਠੇਕੇ ਦੀ ਨਾਲ ਦੀ ਕੰਧ ਤੇ, ਠੇਕੇ ਵਾਲੀ ਕੰਧ ਤੇ ਪਿਛਲੇ ਬੰਨੇ ਭਗਵਾਨ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ। ਆਖਿਰਕਾਰ ਸਾਨੂੰ ਇੱਕ ਧਰਮ 'ਚ ਪੱਕੇ ਹੋਣ ਤੋਂ ਪਹਿਲੇ ਇਨਸਾਨ ਬਣਨਾ ਪਵੇਗਾ, ਆਪਣੀ ਜ਼ਿੰਮੇਵਾਰੀ ਸਮਝਣੀ ਪਏਗੀ।
ਹੁਣ ਇੱਥੇ ਕੋਈ ਹੁਣੇ ਇੱਥੇ ਦਾਰੂ ਪੀਣ ਦਿਆ ਸੀ ਭਾਜੀ, ਚਿਕਨ ਖਾਣ ਦਿਆ ਸੀ, ਤੁਹਾਡੇ ਸਾਹਮਣੇ ਮਨਾ ਕੀਤਾ ਉਹਨੂੰ ਮੈਂ। ਕਿੱਥੇ ਰੱਖ ਕੇ ਖਾਣ ਦਿਆ ਸੀ, ਦੱਸਿਓ ਆਪਣੇ ਮੂੰਹੋਂ।
ਭਾਜੀ, ਇੱਥੇ ਲੋਕ ਦਾਰੂ ਚਿਕਨ ਵੀ ਪੀਂਦੇ ਆ, ਖਾਂਦੇ ਆ ਜੀ।
ਇਹ ਬਹੁਤ ਪੁਰਾਣੀ ਲੱਗੀ ਬੋਈ ਇਹ ਫੋਟੋਆਂ।
ਭਾਜੀ, ਰੇੜੀ ਦੀ ਨਹੀਂ ਗੱਲ ਕਰਨ ਦੇ ਆਪਾਂ, ਪੁਰਾਣੀਆਂ ਨਾ, ਤੇ ਆਪਾਂ ਨੂੰ ਵੀ ਅਕਲ ਹੋਣੀ ਚਾਹੀਦੀ।
ਹਾਂ, ਨਹੀਂ ਆ ਬਈ ਫੋਟੋ ਪਰ ਗਾਣੇ
ਆਪਾਂ ਇੱਥੇ ਭਾਗ ਚਿਕਨ ਕੌਣ ਨਹੀਂ ਲਾਣ ਦਿੰਦਾ?
ਸਾਨੂੰ ਉਹ ਨਹੀਂ ਸਾਨੂੰ ਲਾਉਣ ਦੇ ਬੋਈ ਫੋਟੋਆਂ ਆ
ਕਿਉਂ, ਉਹ ਕੌਣ ਹੈ?
ਇਹਨਾਂ ਲਾਈਆਂ ਸਾਡੀਆਂ ਥੋੜੀ
ਨਹੀਂ ਤਾਂ ਫਿਰ ਉਹਨਾਂ ਨੇ ਲਾਈਆਂ, ਫਿਰ ਆਪ ਪਰੇ ਕਰ ਲਈ ਆਪਾਂ।
ਫੋਟੋਆਂ ਕਿੰਨਾਂ ਨੇ ਲਾਈਆਂ ਜੀ? ਫੋਟੋਆਂ ਕਿੰਨਾਂ ਨੇ ਲਾਈਆਂ ਜੀ?
ਇਹਨਾਂ ਦੀ ਵੀ।
ਇਹ ਅਸੀਂ ਗੱਲਬਾਤ ਕਰ ਲੈਂਦੇ ਆਏ ਆ ਜੀ ਦੁਕਾਨ ਤੇ।
ਹੈ ਹੀ ਨਹੀਂ ਕੋਈ, ਹੈ ਹੀ ਨਹੀਂ ਭਾਜੀ।
ਮੈਂ ਚਾਹੁੰਦਾ ਵਰੁਣ ਜੀ, ਤੁਸੀਂ ਇਹਨਾਂ ਨੂੰ ਫੋਨ ਕਰ ਲਓ ਇੱਕ ਵਾਰੀ ਮੌਕੇ ਤੇ ਹੀ, ਤਾਂ ਜੋ ਬਾਅਦ ਦੇ ਵਿੱਚ ਇਹ ਚੀਜ਼ ਨਾ ਆਖੀ ਜਾਵੇ ਸਾਡਾ ਵਰਸ਼ਨ ਨਹੀਂ ਲਿੱਤਾ ਗਿਆ। ਅੰਦਰ ਗੱਲਬਾਤ ਕਰ ਲੈਂਦੇ ਆ, ਕਿਉਂਕਿ ਇਹ ਤੁਸੀਂ ਦੇਖੋ, ਇਹ ਸ਼ਿਵ ਸ਼ੰਕਰ ਐਂਟਰਪ੍ਰਾਈਜ਼ਸ ਹੈ। ਲੋਕ ਕਹਿ ਰਹੇ ਆ ਇਹਨਾਂ ਨੇ ਜਿਹੜੇ ਹੈ ਬਾਹਰ ਸ਼ਿਵਜੀ ਭਗਵਾਨ ਦੀਆਂ ਜਾਂ ਬਾਕੀ ਧਰਮਾਂ ਦੀਆਂ ਜਿਹੜੀਆਂ ਤਸਵੀਰਾਂ ਲਾਈਆਂ ਤਾਂ ਜੋ ਲੋਕ ਇੱਥੇ ਬਾਥਰੂਮ ਨਾ ਕਰਨ ਤੇ ਕੂੜਾ ਨਾ ਸੱਟਣ। ਮੈਨੂੰ ਲੱਗਦਾ ਕਿ ਅਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਚੁੱਕੇ ਹਾਂ। ਇੱਕ ਧਰਮ ਦੇ ਵਿੱਚ ਪੱਕੇ ਹੋਣ ਤੋਂ ਪਹਿਲੇ ਇਨਸਾਨ ਤਾਂ ਬਣ ਜਾਓ ਕਿ ਅਸੀਂ ਰੱਬ ਨੂੰ ਚੌਂਕੀਦਾਰ ਬਣਾ ਕੇ ਰੱਖਤਾ। ਇੱਥੇ ਬੇਅਦਬੀਆਂ ਦੇ ਮੁੱਦੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਚਾਹੇ ਉਹ ਧਰਮ ਕੋਈ ਵੀ ਹੋਵੇ, ਪਰ ਦੂਜੇ ਪਾਸੇ ਲੋਕ ਅਸ਼ਲੀਲਤਾ ਵਾਲੇ ਮੁੱਦੇ ਤੇ ਹੱਲੇ ਵੀ ਬੈਠੇ ਹੋਏ ਆ। ਪੰਜਾਬ ਦੇ ਵਿੱਚ ਲੋਕੀ ਆਪਣੇ ਕੰਮਕਾਰ ਛੱਡ ਕੇ ਸਪੈਸ਼ਲ ਇੰਸਟਾਗ੍ਰਾਮ ਤੇ ਵੀਡੀਓ ਪਾ ਰਹੇ ਆ ਮੀਮ ਬਣਾ ਕੇ ਕਿ ਸਾਡੇ ਸ਼ਹਿਰ ਦੇ ਵਿੱਚ ਵੀ ਪਾਰਕਿੰਗ ਹੈ, ਗੰਦ ਨਾ ਪਾਇਓ। ਮੈਨੂੰ ਲੱਗਦਾ ਕਿ ਅਸਲੀ ਬੇਅਦਬੀਆਂ ਅਸਲੀ ਗਰਾਊਂਡ ਲੈਵਲ ਤੇ ਉਤਰ ਕੇ ਜਦ ਤੁਸੀਂ ਮਸਲੇ ਦੇਖੋਗੇ ਤਾਂ ਬਹੁਤ ਨੇ। ਵਰੁਣ ਜੀ, ਕੀ ਲੱਗਦਾ ਅਸ਼ਲੀਲਤਾ ਵਾਲੇ ਮੁੱਦੇ ਤੇ ਹੱਲੇ ਵੀ ਲੋਕ ਫਸੇ ਹੋਏ ਆ, ਕੰਚਨ ਕੁਮਾਰੀ ਵਾਲੇ ਮੁੱਦੇ ਤੇ ਜੀ?
ਉਹ ਭਾਈ, ਉਹ ਕੋਈ ਅਸ਼ਲੀਲਤਾ ਵਾਲਾ ਮੁੱਦਾ ਵਾ ਉਹਦੇ ਚ ਸੌਖਾ ਵੇਖੋ ਕਿਸੇ ਦੀ। ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਵੀ ਧਰਮ ਨੂੰ ਮੰਨਦੇ, ਮੈਂ ਵੀ, ਕਿਹਦਾ ਧਰਮ ਅਲਾਓ ਕਰਦਾ ਕਿਸੇ ਨੂੰ ਮਾਰੀ ਦੋ? ਉਹਦਾ ਸਿੰਪਲ ਜਿਹਾ ਇੱਕ ਫੈਕਟ ਸੀਗਾ, ਪੁਲਿਸ ਕੰਪਲੇਂਟ ਕਰਦੇ, ਪੁਲਿਸ ਹੀ ਅਕਾਊਂਟ ਸੀਜ਼ ਕਰਾ ਦਿੰਦੀ ਆ, ਜਾਂ ਆਪ ਸਟ੍ਰਾਈਕਾਂ ਮਰਵਾ ਦੋ ਤਾਂ ਅਕਾਊਂਟ ਕਿਸੇ ਨੂੰ ਮਾਰਨਾ। ਅਸਲੀ ਅਸਲੀ ਬੇਅਦਬੀ ਆ ਨਾ ਆਹ ਚੀਜ਼ਾਂ ਵਾ। ਉਹ ਸੋਸ਼ਲ ਮੀਡੀਆ ਦਾ ਕੋਈ ਬੇਅਦਬੀ ਨਹੀਂ ਯਾਰ। ਉਹ ਜੇ ਆਪਣੇ ਆਪਣੇ ਆਪ ਨੂੰ ਗਲਤ ਵਿਖਾਉਣ ਦੀ, ਵੇਖੋ ਕੋਈ ਸਹੀ ਨਹੀਂ ਸੀਗੀ, ਉਹ ਗੰਦ ਹੀ ਵਿਖਾਉਣ ਦੀ ਸੀ, ਲੇਕਿਨ ਉਹ ਬੰਦ ਕੀਤਾ ਜਾ ਸਕਦਾ ਸੀ ਕਿਸੇ ਤਰੀਕੇ ਵੀ। ਲੇਕਿਨ ਆਹ ਚੀਜ਼ਾਂ ਕਦੋਂ ਬੰਦ ਹੋਣਗੀਆਂ? ਅਸਲੀ ਬੇਅਦਬੀਆਂ ਆਹ ਵਾ। ਸਾਨੂੰ ਉਧਰਲੇ ਬੰਨੇ ਧਿਆਨ ਹਟਾ ਕੇ ਨਾ ਸੋਸ਼ਲ ਮੀਡੀਆ ਤੋਂ ਪ੍ਰੈਕਟੀਕਲ ਜ਼ਮੀਨਾਂ ਤੇ ਉਤਰ ਕੇ ਆਪਣੇ ਇੱਧਰਲੇ ਬੰਨੇ ਵੇਖਣਾ ਚਾਹੀਦਾ ਕਿ ਅਸ਼ਲੀਲਤਾ ਜਾਂ ਬੇਅਦਬੀਆਂ ਕਿੱਥੇ ਹੁੰਦੀਆਂ। ਆਹ ਬੇਅਦਬੀ ਅਸਲੀ।
ਕੀ ਲੱਗਦਾ, ਅਸੀਂ ਇੱਕ ਧਰਮ ਦੇ ਵਿੱਚ ਹੋਣ ਤੋਂ ਪਹਿਲੇ ਲੱਗਦਾ ਨਹੀਂ ਅਸੀਂ ਇਨਸਾਨ ਹੀ ਨਹੀਂ ਬਣ ਪਾ ਰਹੇ ਹਾਲੇ ਜੀ?
ਭਾਜੀ, ਧਰਮ ਕੋਈ ਵੀ ਹੋਵੇ, ਸਭ ਤੋਂ ਜ਼ਰੂਰੀ ਹੈ ਇਨਸਾਨ। ਜਦੋਂ ਤੁਸੀਂ ਇਨਸਾਨ ਨਹੀਂ ਨਾ ਹੈਗੇ ਤਾਂ ਤੁਸੀਂ ਕਿਸੇ ਧਰਮ ਦੇ ਨਹੀਂ ਹੈਗੇ। ਮੈਂ ਤੇ ਅੱਗੇ ਵੀ ਇੱਕ ਗੱਲ ਕਹਿਣਾ, ਜਿਹੜਾ ਇਨਸਾਨ ਗਲਤ ਕਰਦਾ ਉਹ ਕਿਸੇ ਧਰਮ ਦਾ ਨਹੀਂ ਆ, ਉਹ ਆਪ ਗਲਤ ਆ, ਕਿਉਂਕਿ ਧਰਮ ਕਿਸੇ ਨੂੰ ਨਹੀਂ ਗਲਤ ਹੋਣਾ ਸਿਖਾਉਂਦਾ, ਕੋਈ ਵੀ ਧਰਮ ਹੋਵੇ। ਇੱਥੇ ਹੁਣ ਹਰ ਧਰਮ ਦੀਆਂ ਫੋਟੋਆਂ ਲੱਗੀਆਂ, ਕਿ ਮੈਂ ਇਕੱਲਾ ਹੀ ਆ ਕਿ ਜਿਹਨੂੰ ਵਿਖੀਆਂ? ਲੋਕੀ ਕਿੰਨੇ ਨੇ, ਵੇਖੋ ਕਿੰਨੀ ਭੀੜ ਖਲੋਤੀ, ਕਿਸੇ ਨੂੰ ਨਹੀਂ ਵਿਖੀਆਂ।
ਇਹ ਡੇਲੀ ਇੱਥੇ ਰੇਹੜੀ ਲੱਗਦੀ ਹੈ, ਦੇਖਦੇ ਹੋਣਗੇ, ਇਹਨਾਂ ਦੀ ਹਿੰਮਤ ਨਹੀਂ ਪਈ ਆਵਾਜ਼।
ਬਿਲਕੁਲ ਡੇਲੀ ਲੱਗਦੀ। ਵੇਖੋ ਉਹਨਾਂ ਦਾ ਰੋਜ਼ਗਾਰ ਆ, ਆਪਾਂ ਨੂੰ ਉਹਨਾਂ ਦੇ ਰੋਜ਼ਗਾਰ ਦਾ ਕੋਈ ਕਿੰਤੂ ਪਰੰਤੂ ਨਹੀਂ ਆ, ਬਟ ਸਾਨੂੰ ਕਿੰਤੂ ਪਰੰਤੂ ਇਹ ਵਾ ਮਗਰ ਭਗਵਾਨਾਂ ਦੀਆਂ ਫੋਟੋਆਂ, ਇੱਥੇ ਹੀ ਚਿਕਨ ਖਾਂਦੇ ਨੇ, ਇੱਥੇ ਹੀ ਲੋਕੀ ਸ਼ਰਾਬ ਪੀਂਦੇ ਨੇ, ਲੇਕਿਨ ਕਹਿੰਦੇ ਇਹਨਾਂ ਨੇ ਲਵਾਈਆਂ ਤੇ ਇਹਨਾਂ ਵਾਸਤੇ ਸ਼ਰਮਸਾਰ ਗੱਲ ਆ। ਹੁਣ ਫੋਨ ਨਹੀਂ ਚੁੱਕਿਆ ਇਹਨਾਂ ਨੇ ਸਾਡਾ। ਮੀਟ ਦੀਆਂ ਦੁਕਾਨਾਂ ਦੇ ਬਾਹਰ ਭਗਵਾਨ, ਭਗਵਾਨ ਯਾਰ ਚੌਂਕੀਦਾਰ ਨੇ। ਦਸਾਂ ਗੁਰੂਆਂ ਦੀਆਂ ਫੋਟੋਆਂ, ਬਾਬਾ ਦੀਪ ਸਿੰਘ ਜੀ ਦੀ ਫੋਟੋ, ਸ਼ੇਰਾਂ ਵਾਲੀ ਮਾਤਾ, ਭੋਲੇ ਸ਼ੰਕਰ, ਸਾਈ ਭਾਈਚਾਰੇ ਦੀ ਫੋਟੋ, ਕੀ ਅਸੀਂ ਠੇਕਾ ਲਿੱਤਾ? ਲੋਕੀ ਕਿਦੋਂ ਜਾਗਣਗੇ? ਹਰ ਕਿਸੇ ਦਾ ਫਰਜ਼ ਬਣਦਾ ਵਾ ਕਿ ਆ ਕੇ ਇਹਨਾਂ ਨੂੰ ਉਤਰਵਾਓ, ਜਿੱਥੇ ਕਿਤੇ ਵੀ ਵੇਖਦੇ ਆਪਣੇ ਏਰੀਆ 'ਚ ਵੇਖਦੇ ਉਤਰਵਾਓ। ਲੇਕਿਨ ਲੋਕੀ ਕੀ ਕਰਦੇ, ਸਾਨੂੰ ਵੀ ਮੈਸੇਜ ਪਾਉਂਦੇ, ਸਾਨੂੰ ਵੀਡੀਓ ਪਾਉਂਦੇ, ਅਸੀਂ ਤੇ ਆਈ ਜਾਣਾ, ਅਸੀਂ ਤੇ ਆਪਣਾ ਕਰਮ ਕਰਨ ਆ, ਲੇਕਿਨ ਲੋਕਾਂ ਨੂੰ ਜਾਗਣ ਦੀ ਲੋੜ ਆ ਅੱਜ ਦੇ ਟਾਈਮ ਤੇ।
100 ਦੇ ਵਿੱਚੋਂ ਇੱਕ ਬੰਦਾ ਉੱਠ ਕੇ ਆਵਾਜ਼ ਚੱਕਦਾ, ਉਸ ਨੂੰ ਵੀ ਲੋਕ ਸੋਸ਼ਲ ਮੀਡੀਆ ਤੇ ਗਾਲਾਂ ਕੱਢਦੇ ਨੇ, ਤੁਸੀਂ ਵਿਹਲੇ ਹੋ, ਤੁਸੀਂ ਏਦਾਂ। ਲੱਗਦਾ ਨਹੀਂ ਉਹਨਾਂ ਨੂੰ ਵੀ ਆਉਣਾ ਚਾਹੀਦਾ ਗਰਾਊਂਡ ਲੈਵਲ ਤੇ?
ਭਾਜੀ ਲੋਕੀ ਅਸੀਂ ਕਹਿੰਦੇ ਆ, ਸਾਨੂੰ ਇੰਨਾ ਹੀ ਕੋਈ ਕਹਿ ਦੇਵੇ ਨਾ ਕਿ ਭਾਜੀ ਅਸੀਂ ਤੁਹਾਡੇ ਨਾਲ ਆ, ਤੁਸੀਂ ਵਧੀਆ, ਸਾਡੇ ਵਾਸਤੇ ਇੰਨਾ ਹੀ ਬੜਾ ਵਾ ਕਿ ਅਸੀਂ ਕੋਈ ਕੰਮ ਚੰਗਾ ਕਰਨ ਆ। ਲੋਕੀ ਉਹਦੇ 'ਚ ਵੀ ਟੀਚਰਾਂ ਲੈ ਲੱਗੀਆਂ ਰਹਿਣ ਦੇਣੀਆਂ, ਅਸੀਂ ਉਹ ਗਰੀਬ ਬੰਦਾ ਵਾ, ਉਹਦੀ ਦੁਕਾਨ ਆ ਜਾਂ ਕੋਈ ਮੰਦਰ ਲਾਗੇ ਲੱਗਿਆ। ਯਾਰ ਬੇਅਦਬੀ ਅਸਲੀ ਇਹ ਵਾ। ਮੈਂ ਤੇ ਹਰ ਭਾਈਚਾਰੇ ਨੂੰ ਕਵਾਂਗਾ, ਜਿਹੜਾ ਕਹਿੰਦੇ ਆ ਕਿ ਅਸੀਂ ਬੇਅਦਬੀ ਹੋਣ ਨਹੀਂ ਦੇਣੀ, ਅਸਲੀਆਂ ਬੇਅਦਬੀਆਂ ਜਿਹੜੀਆਂ ਉਹਨਾਂ ਵੱਲ ਧਿਆਨ ਦੇਵੋ, ਸੋਸ਼ਲ ਮੀਡੀਆ ਵੱਲ ਘੱਟ ਧਿਆਨ ਦਿਓ।
ਹੁਣ ਅੱਜ ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ?
ਭਾਈ ਅਸੀਂ ਉਤਰਵਾ ਲੱਗੇ ਆ ਜੀ, ਅਸੀਂ ਸਾਰੀਆਂ ਫੋਟੋਆਂ ਉਤਰਵਾ ਲਗੇ, ਜਿੰਨੇ ਸਾਨੂੰ ਡੱਕਣਾ ਆ ਜੇ, ਅਸੀਂ ਲਵਾ ਲਗੇ ਤੁਹਾਡੇ ਸਾਹਮਣੇ ਲਵਾ ਲਗੇ।
ਸੋ ਦੇਖ ਸਕਦੇ ਹੋ, ਹਥੌੜੀ ਵਗੈਰਾ ਨਾਲ ਲੈ ਕੇ ਆਏ ਨੇ ਵਰੁਣ ਸਰੀਨ ਹੁਣੀ, ਇਹ ਸਾਰੀਆਂ ਤਸਵੀਰਾਂ ਤੋੜ ਕੇ ਜਾਣਗੇ, ਕਿਉਂਕਿ ਇੱਥੇ ਲੋਕ ਦੇਖ ਸਕਦੇ ਹੋ, ਹਾਲਾਂਕਿ ਬਾਹਰ ਇੰਨਾ ਕੂੜਾ, ਇੱਥੇ ਸਬਜ਼ੀ ਦੀਆਂ ਰੇਹੜੀਆਂ ਲੱਗਦੀਆਂ ਨੇ, ਖਾਣ ਪੀਣ ਦੀਆਂ ਰੇਹੜੀਆਂ ਲੱਗਦੀਆਂ ਨੇ। ਸੋ ਮੈਨੂੰ ਲੱਗਦਾ ਇਹ ਤੁਸੀਂ ਸ਼ਰਾਬ ਵਾਲਾ ਠੇਕਾ ਦੇਖ ਸਕਦੇ ਹੋ ਤੇ ਸਾਹਮਣੇ ਹੀ ਜਿਹੜਾ ਬਾਹਰ ਭਗਵਾਨਾਂ ਦੀਆਂ ਫੋਟੋਆਂ, ਜਿਹੜੀਆਂ ਮੂਰਤੀਆਂ ਕੰਧ ਤੇ ਬਣਾ ਕੇ ਲਾਈਆਂ ਹੋਈਆਂ ਨੇ ਟੈਲਾਂ 'ਚ। ਪਰ ਹੁਣ ਵਰੁਣ ਸਰੀਨ ਹੁਣਾਂ ਨੇ ਇਹ ਗੱਲ ਆਖੀ ਹੈ ਕਿ ਅਸੀਂ ਇਹ ਮੂਰਤੀਆਂ ਜਿਹੜੀਆਂ ਕੰਧਾਂ ਤੇ ਬਣਾਈਆਂ ਹੋਈਆਂ ਨੇ, ਇਹਨਾਂ ਨੇ ਤਸਵੀਰਾਂ ਬਣਾਈਆਂ ਨੇ, ਉਹ ਤੋੜ ਕੇ ਇੱਥੋਂ ਲੈ ਕੇ ਚਲੇ ਜਾਵਾਂਗੇ, ਕਿਉਂਕਿ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਵਰੁਣ ਸਰੀਨ ਹੁਣਾਂ ਨੇ ਕਾਫੀ ਐਸੀਆਂ ਜਗ੍ਹਾਵਾਂ ਤੋਂ ਕੰਧਾਂ ਤੋਂ ਫੋਟੋਆਂ ਇਸ ਤਰ੍ਹਾਂ ਤੋੜ ਕੇ ਲੈ ਕੇ ਗਏ ਨੇ। ਪਰ ਹੁਣ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹੁਣ
ਦੇਖੋ ਇੱਕ ਤੁਹਾਡੇ ਮੈਂ ਚੈਨਲ ਨਾਲ ਇੱਕ ਹੋਰ ਗੱਲ ਦੱਸਦਾ, ਅਸੀਂ ਇਹ ਤੋੜਦੇ ਆ ਨਾ ਜਦੋਂ ਤਸਵੀਰਾਂ, ਇਹ ਸੀਮਿੰਟਡ ਲੋਕਾਂ ਨੇ ਲਾਈਆਂ ਹੁੰਦੀਆਂ, ਇਹ ਟੁੱਟਦੀਆਂ ਖੰਡਿਤ ਹੁੰਦੀਆਂ, ਸਾਨੂੰ ਵੀ ਦੁੱਖ ਲੱਗਦਾ ਵਾ, ਸਾਡੇ ਇੱਥੋਂ ਵੀ ਪਾਪ ਹੁੰਦੇ ਆ, ਲੇਕਿਨ ਇਹ ਲੱਗੀਆਂ ਜਾਂ ਜਿਹਨੇ ਲਗਾਈਆਂ ਉਹਨੇ ਵੱਡਾ ਪਾਪ ਕੀਤਾ। ਅਸੀਂ ਤੇ ਗਾਂਹ ਵਾਸਤੇ ਅਵੇਅਰ ਕਰਨ ਦੇ ਆ ਕਿ ਗਾਂਹ ਤੋਂ ਉੱਦਾਂ ਦਾ ਕੋਈ ਨਾ ਕਰੇ, ਆਪਾਂ ਤਾਂ ਉਤਾਰਦੇ ਆ, ਟੁੱਟਦੀਆਂ ਉਹਦਾ ਸਾਨੂੰ ਵੀ ਦੁੱਖ ਜੀ।
ਪਰ ਹੁਣ ਕੀ ਲੱਗਦਾ ਲੋਕੀ ਜ਼ਿੰਮੇਵਾਰੀ ਸਮਝਣਗੇ? ਕਿਉਂਕਿ ਤੁਸੀਂ ਆਪਣੀ
ਭਾਈ ਸਮਝਣਗੇ ਤੇ ਸਮਝਣਗੇ ਤਾਂ ਚੰਗੇ ਰਹਿਣਗੇ, ਨਹੀਂ ਤਾਂ ਧਰਮ ਨਹੀਂ ਜੇ ਬਚਣਾ। ਫਿਰ ਅੱਜ ਦਾ ਟਾਈਮ ਤੇ ਉਹੀਓ ਰਹਿਣਾ, ਸੋਸ਼ਲ ਮੀਡੀਆ ਤੇ ਧਰਮ ਹੈਗਾ ਵਾ, ਬਾਕੀ ਪ੍ਰੈਕਟੀਕਲੀ ਕੋਈ ਧਰਮ ਨਹੀਂ ਜੇ ਬਚਣਾ। ਇਹ ਇਕੱਲਾ ਮੇਰਾ ਧਰਮ ਨਹੀਂ ਆ, ਸਾਰੇ ਧਰਮ ਮੇਰੇ ਸਤਿਕਾਰਯੋਗ ਨੇ। ਮੈਂ ਸਾਰਿਆਂ ਦੀ ਓਨੀ ਇੱਜ਼ਤ ਕਰਦਾ ਜਿੰਨੀ ਆਪਣੇ ਧਰਮ ਦੀ ਕਰਦਾ। ਮੈਂ ਜੇ ਲਾਹਣ ਆਇਆ ਵਾਂ, ਮੈਂ ਇਕੱਲੇ ਆਪਣੇ ਧਰਮ ਦੀ ਨਹੀਂ ਲਾਣਾ, ਸਾਰਿਆਂ ਦੀ ਲਾ ਕੇ ਜਾਵਾਂਗਾ। ਲੇਕਿਨ ਮੈਂ ਹਰ ਉਹ ਜਥੇ ਦਾ, ਉਹ ਜੋ ਵੀ ਹੁੰਦੇ ਨੇ ਆਪਣੇ ਇਹਨਾਂ ਦੇ ਅਹੁਦੇਦਾਰ, ਠੇਕੇਦਾਰ ਧਰਮਾਂ ਦੇ, ਉਹਨਾਂ ਅੱਗੇ ਅਪੀਲ ਕਰਾਂਗਾ, ਸਿਰਫ ਸੋਸ਼ਲ ਮੀਡੀਆ ਤੇ ਬੋਲਣ ਨਾਲ ਧਰਮ ਦਾ ਪ੍ਰਚਾਰ ਨਹੀਂ ਹੁੰਦਾ, ਜ਼ਮੀਨਾਂ ਤੇ ਉਤਰ ਕੇ ਧਰਮ ਦਾ ਪ੍ਰਚਾਰ ਕਰੋ। ਆਪਣੇ ਧਰਮ ਨੂੰ ਆਪ ਬਚਾਉਣਾ ਪੈਣਾ। ਲੋਕੀ ਤੇ ਹੈਗੇ ਨਿਕੰਮੇ ਸ਼ਦਾਈ, ਠੀਕ ਆ ਨਾ, ਉਹ ਕਰਨ ਦੇ ਗਲਤ, ਲੇਕਿਨ ਜੇ ਆਪਾਂ ਵੀ ਸਹੀ ਨਹੀਂ ਨਾ ਕਰਾਂਗੇ ਤੇ ਸਾਡੇ 'ਚ ਤੇ ਉਹਨਾਂ 'ਚ ਕੋਈ ਫਰਕ ਨਹੀਂ ਜੇ ਰਹਿ ਜਾਣਾ।
ਮੈਂ ਵੀਰ ਹੁਣਾਂ ਨਾਲ ਗੱਲਬਾਤ ਕਰਾਂਗਾ ਜਿਨ੍ਹਾਂ ਦੀ ਦੁਕਾਨ ਹੈ। ਵੀਰ ਜੀ, ਹੁਣ ਠੀਕ ਲੱਗ ਰਿਹਾ ਜੀ? ਉਤਰਵਾ ਰਿਹਾ, ਕੋਈ ਚੱਕਰ ਤਾਂ ਨਹੀਂ ਹੈ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਇਹ ਭਾਜੀ ਹਰ ਸ਼ਹਿਰ 'ਚ ਲੱਗੇ ਆ, ਸਾਰੇ ਪਾਸੇ ਲੱਗੇ ਆ ਜੀ।
ਨਹੀਂ, ਅਸੀਂ ਤੁਹਾਨੂੰ ਇੱਕ ਜ਼ਿੰਮੇਵਾਰੀ ਫਰਜ਼ ਦੱਸਣ ਆਏ ਸੀ, ਅਸੀਂ ਤੁਹਾਨੂੰ ਟੋਕਣ ਨਹੀਂ ਸੀ ਆਏ ਕਿ ਤੁਸੀਂ ਲਾਈਆਂ। ਅਸੀਂ ਚਾਹੁੰਦੇ ਆ ਜਿਹੜੇ ਲੋਕੀ ਕੰਧਾਂ ਤੇ ਇਸ ਤਰੀਕੇ ਮੂਰਤੀਆਂ ਬਣਾਉਂਦੇ ਨੇ, ਰੱਬ ਨੂੰ ਚੌਂਕੀਦਾਰ ਬਣਾ ਕੇ ਰੱਖਤਾ, ਇੱਥੇ ਹਰ ਧਰਮ ਦੀ ਮੂਰਤੀ ਲੱਗੀ ਹੈ, ਪਰ ਲੋਕਾਂ ਨੂੰ ਕੀ ਜ਼ਿੰਮੇਵਾਰੀ ਸਮਝਣੀ ਚਾਹੁੰਦੀ ਹਾਂ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਜੀ।
ਭਾਜੀ ਮੈਨੂੰ ਇੰਨੀ ਜਾਣਕਾਰੀ ਹੁੰਦੀ ਤਾਂ ਅਸੀਂ ਤੁਹਾਡੇ ਨਾਲ ਤੁਹਾਡੇ ਸਵਾਲ ਜਵਾਬ ਦਿੰਦੇ ਤੁਹਾਨੂੰ। ਅਸੀਂ ਤੇ ਆਪ ਕਹਿੰਦੇ ਲਾ ਦਿਓ, ਸੋ ਚੰਗਾ ਵਧੀਆ ਸਫਾਈ ਹੋ ਜਾਏਗੀ। ਕਈ ਕੱਲ ਨੂੰ ਅਸੀਂ ਵੀ ਇੱਥੇ ਵੀ ਕੁਝ ਹੋਰ ਕੋਈ ਫੁੱਲ ਬੂਟੇ ਲਾ ਲਾਂਗੇ, ਹੋਰ ਕੀ ਹੈ।
ਕੀ ਬਾਤ ਹੈ।
ਇਹੀ ਵਧੀਆ ਰਹੇਗਾ, ਹਰਿਆਲੀ ਰਹੇਗੀ, ਨਾਲੇ ਗ੍ਰੀਨ ਦਾ ਕਹਿੰਦੇ ਨਾ ਉਹ ਮੈਸੇਜ ਹੈਗਾ, ਗੋ ਗ੍ਰੀਨ ਤੇ ਕਲੀਨ ਗ੍ਰੀਨ।
ਦੇਖੋ ਹੁਣ ਕਿੱਡੀ ਗਲਤ ਚੀਜ਼ ਆ, ਸਾਨੂੰ ਤੋੜਨੀਆਂ ਪੈ ਰਹੀਆਂ। ਪਰਮਾਤਮਾ ਨੇ ਕਿਸੇ ਵੀ ਧਰਮ ਦੇ ਨੇ, ਕੋਈ ਵੀ ਇਹਨਾਂ ਨੂੰ ਮੰਨਦਾ, ਆਸਥਾ ਤਾਂ ਕਿਸੇ ਦੀ ਵੀ ਹੈਗੀ, ਆਸਥਾ ਆਸਥਾ ਹੀ ਹੁੰਦੀ। ਹੁਣ ਟੁੱਟਣ ਦੀ ਹੈ ਕਿ ਇਹ ਲੋਕੀ ਹੁਣ ਵੇਖ ਕੇ ਖੁਸ਼ ਨੇ ਕਿ ਸਾਡੇ ਵੱਲੋਂ ਫੋਟੋਆਂ ਤੋੜੀਆਂ ਜਾ ਰਹੀਆਂ, ਲਗਾਉਣ ਵਾਲੇ ਨੂੰ ਕਿਸੇ ਨੇ ਨਹੀਂ ਕੁਝ ਕਹਿਣਾ, ਬਸ ਸਾਨੂੰ ਗੱਲਾਂ ਕਰਨੀਆਂ, ਸਾਨੂੰ ਫੋਨ ਤੇ ਕਹਿਣਾ ਜਾਂ ਸਾਨੂੰ ਗਲਤ ਮਲਤ ਮੈਸੇਜ ਪਾਣੇ ਕਿ ਤੁਹਾਨੂੰ ਕੀ ਲੋੜ ਸੀ। ਸਾਨੂੰ ਲੋੜ ਆ, ਅਸੀਂ ਕਿਸੇ ਧਰਮ ਦਾ ਅਪਮਾਨ ਨਹੀਂ ਹੋਣ ਦੇਣਾ, ਇਹ ਸਾਡਾ ਫਰਜ਼ ਬਣਦਾ। ਸਾਰਾ ਫਰਜ਼ ਸਰਕਾਰਾਂ ਦਾ ਨਹੀਂਗਾ, ਪ੍ਰਸ਼ਾਸਨ ਦਾ ਨਹੀਂਗਾ, ਇਨਸਾਨੀਅਤ ਦੇ ਨਾਤੇ ਲੋਕਾਂ ਦਾ ਵੀ ਫਰਜ਼ ਆ। ਅਸੀਂ ਤਾਂ ਜਾਗੇ ਆ, ਸ਼ਾਇਦ ਕੋਈ ਹੋਰ ਇੱਕ ਅੱਧਾ ਹੋਰ ਜਾਗ ਜੇ ਤੇ ਇਹ ਕੰਮ ਬੰਦ ਹੀ ਕਰਾ ਜੇ।
ਕੀ ਲੱਗਦਾ ਜੀ, ਇਹ ਹੋਰ ਕਿੰਨੀ ਦੇਰ ਤੱਕ ਬੇਅਦਬੀਆਂ ਦੇਖਣ ਨੂੰ ਮਿਲਣਗੀਆਂ, ਹੋਰ ਕਿੰਨੀ ਦੇਰ ਤੱਕ ਸਾਡੇ ਹਿਰਦੇ ਵਲੂੰਧਰੇ ਜਾਣਗੇ ਜੀ?
ਦੇਖੋ ਜੀ, ਜ਼ੀਰੋ ਤੱਕ ਇਹ ਤੇ ਕੋਈ ਸਟ੍ਰਿਕਟ ਐਕਸ਼ਨ ਨਹੀਂ ਲਿੱਤਾ ਜਾਂਦਾ, ਕੋਈ ਇਹੋ ਜਿਹਾ ਲਾਅ ਨਹੀਂ ਬਣਾਇਆ ਜਾਂਦਾ, ਉਦੋਂ ਤੱਕ ਤੇ ਹੁੰਦੀਆਂ ਰਹਿਣੀਆਂ ਬੇਅਦਬੀਆਂ। ਉਦੋਂ ਰੁਕਣੀਆਂ ਵਾ ਜਦੋਂ ਪ੍ਰਸ਼ਾਸਨ ਤੇ ਲੋਕੀ ਇੱਕ ਦੂਜੇ ਦਾ ਸਾਥ ਦੇਣਗੇ, ਉਦੋਂ ਰੁਕਣੀਆਂ ਜੀ।
ਲੱਗਦਾ ਜੀ ਹਰ ਜਗ੍ਹਾ ਤੇ ਚੌਂਕ 'ਚ ਸੀਸੀਟੀਵੀ ਲੱਗ ਜਾਣੇ ਚਾਹੀਦੇ ਹੈ ਤਾਂ ਜੋ ਪਤਾ ਲੱਗੇ ਕਿੰਨੇ ਕਿੱਥੇ ਕੀ ਚੀਜ਼ ਲਾਈ ਹੈ, ਮੂਰਤੀ ਲਾਈ ਹੈ, ਤੇ ਬਾਅਦ 'ਚ ਉਸ ਤੇ ਪਰਚਾ ਵੀ ਦਿੱਤਾ ਜਾਵੇ।
ਸੀਸੀਡੀ ਨਾ ਇਹ ਕਹਿਣ ਦੀਆਂ ਗੱਲਾਂ, ਸੀਸੀਡੀ ਲੱਗੇ ਨੇ, ਲੱਗੇ ਸਭ ਕੁਝ ਹੁੰਦੇ ਨੇ। ਹੁਣ ਕਿਸੇ ਨੂੰ ਪੁੱਛ ਲਓ, ਕਿਸੇ ਨੇ ਨਹੀਂ ਦੱਸਣਾ ਕਿੰਨੇ ਲਵਾਈਆਂ। ਹਾਲਾਂਕਿ ਇਹ ਜਿੰਨੇ ਵੀ ਲਵਾਈਆਂ ਖਲੋ ਕੇ ਲਵਾਈਆਂ ਹੋਣੀਆਂ, ਰਾਤੋਂ ਰਾਤ ਚੇਪ ਕੇ ਤੇ ਚਲਾ ਨਹੀਂ ਗਿਆ, ਪ੍ਰੋਪਰ ਸੀਮਟਡ, ਲੇਕਿਨ ਕੋਈ ਨਹੀਂ ਦੱਸੇਗਾ। ਕਿਉਂ ਨਹੀਂ ਦੱਸੇਗਾ? ਉਹਨੇ ਕਹਿਣਾ ਜੀ ਇੱਥੇ ਕੂੜਾ ਸੁੱਟਦਾ ਹੀ ਹੈ ਜੀ ਤਾਂ ਲਵਾਈਆਂ। ਬੰਦਾ ਪੁੱਛੇ, ਇਹ ਜਿਹੜੇ ਰੱਬ ਨੇ, ਜਿਹੜੇ ਸਾਡੇ ਈਸਟ ਨੇ, ਇਹ ਚੌਂਕੀਦਾਰ ਨੇ ਯਾਰ।
ਅੱਛਾ, ਦੇਖਣ ਦੇ ਵਿੱਚ ਸਾਫ਼ ਪਤਾ ਚੱਲ ਰਿਹਾ ਕੋਈ ਬਹੁਤੀ ਪੁਰਾਣੀ ਨਹੀਂ ਲੱਗੀ ਹੋਈ, ਥੋੜਾ ਹੀ ਸਮਾਂ ਹੋਇਆ ਜੀ।
ਨਾ ਨਾ ਭਾਈ, ਨਵੀਆਂ ਲੱਗੀਆਂ। ਹਾਂ ਹਾਂ, ਨਵੀਆਂ ਲੱਗੀਆਂ। ਵੇਖੋ ਕਈ ਲੋਕੀ ਵਿਚਾਰੇ ਪਤਾ ਕੀ ਜਿਹੜੇ ਸਾਨੂੰ ਵੀਡੀਓ ਪਾਉਂਦੇ ਨਾ, ਉਹ ਵਿਚਾਰੇ ਨਹੀਂ ਮੀਡੀਆ ਸਾਹਮਣੇ ਜਾਂ ਪ੍ਰੈਕਟੀਕਲੀ ਲੋਕਾਂ ਸਾਹਮਣੇ ਆ ਸਕਦੇ, ਉਹ ਡਰਦੇ ਨੇ ਵਿਚਾਰੇ। ਡਰਦੇ ਕਿਉਂ? ਪਰਿਵਾਰਿਕ ਹੁੰਦੇ ਨੇ। ਚਲੋ ਹਾਈ ਤੇ ਬੀੜਾ ਚੁੱਕਿਆ ਹੋਇਆ ਵਾ, ਲੇਕਿਨ ਜਿਹੜੇ ਵਿਚਾਰੇ ਜਿਹੜੇ ਧਰਮ ਦੇ ਠੇਕੇਦਾਰ ਨੇ ਯਾਰ, ਉਹ ਤਾਂ ਕਰ ਸਕਦੇ ਨਾ। ਬਸ ਇਹਨਾਂ ਨੂੰ ਕੀ ਆਉਂਦਾ ਵਾ, ਪ੍ਰੋਗਰਾਮਾਂ ਤੇ ਚੱਲ ਜਾਓ। ਮੈਂ ਤਾਂ ਇੱਕ ਸੀਰੀਅਸਲੀ ਕਹਿਣਾ ਚਾਹਾਂਗਾ, ਇਹਨਾਂ ਨੂੰ ਪ੍ਰੋਗਰਾਮਾਂ ਤੇ ਬੁਲਾਉਣਾ ਬੰਦ ਕਰੋ। ਅਸੀਂ ਇਹਨਾਂ ਨੂੰ ਇੰਨਾ ਕੁ ਭੂਏ ਕਰ ਲਿਆ, ਇਹਨਾਂ ਨੂੰ ਗੱਦੀਆਂ ਚੰਗੀਆਂ ਲੱਗਣ ਲੱਗ ਪਈਆਂ ਵਾ। ਇਹਨਾਂ ਨੇ ਧਰਮ ਦਾ ਕੋਈ, ਕਿਸੇ ਵੀ ਧਰਮ ਦਾ ਹੋਵੇ, ਧਰਮ ਦਾ ਕੋਈ ਕੰਮ ਨਹੀਂ ਕਰਨਾ, ਸਿਰਫ ਸੋਸ਼ਲ ਮੀਡੀਆ ਪ੍ਰੋਗਰਾਮਾਂ ਤੇ ਚੱਲ ਗਏ, ਸਰੋਪੇ ਪਾ ਲਏ। ਮੈਨੂੰ ਦੱਸ ਦਿਓ, ਗਰਾਊਂਡ ਲੈਵਲ ਤੇ ਅੱਜ ਦੇ ਟਾਈਮ ਤੇ ਕਿਹੜਾ ਬੰਦਾ ਆ ਕੇ ਕੰਮ ਕਰਨ ਦਿਆ?
ਕਹਿ ਸਕਦੇ ਬਾਬੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੱਕ ਤੇ ਰਹਿ ਗਏ ਨੇ ਜੀ।
ਮੈਂ ਨਾ ਧਰਮ ਹੀ ਸੋਸ਼ਲ ਮੀਡੀਆ ਤੇ ਰਹਿ ਗਿਆ ਜੀ। ਪ੍ਰੈਕਟੀਕਲ ਵੇਖੋ, ਤੁਸੀਂ ਵੇਖੋ, ਇਹ ਮੈਨੂੰ ਅੱਜ ਵਿਖੀ ਕਿ ਕਿਸੇ ਹੋਰ ਨੂੰ ਨਹੀਂ ਵਿਖੀ, ਬੜੇ ਜਾਣਿਆਂ ਨੂੰ ਵਿਖੀ ਹੋਣੀ, ਲੇਕਿਨ ਕਿਸੇ ਨੇ ਕਰਨਾ ਨਹੀਂ।
ਅੱਛਾ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਆਪਣੇ ਚੈਨਲ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਲੋਕਾਂ ਨੂੰ ਜ਼ਿਆਦਾਤਰ ਇਹ ਡਰ ਹੁੰਦਾ ਕਿ ਅਸੀਂ ਜੇਕਰ ਕੋਈ ਜਾਣਕਾਰੀ ਸਾਂਝੀ ਕਰਾਂਗੇ ਤਾਂ ਸਾਨੂੰ ਦਿਖਾ ਦਿੱਤਾ ਜਾਏਗਾ, ਸਾਡੀ ਪਹਿਚਾਣ ਦੇ ਦਿੱਤੀ ਜਾਏਗੀ। ਪਰ ਅਸੀਂ ਇਹ ਬੇਨਤੀ ਕਰਦੇ ਹਾਂ, ਤੁਸੀਂ ਅੰਮ੍ਰਿਤਸਰ ਦੇ ਵਾਸੀ ਹੋ ਤਾਂ ਸਾਨੂੰ ਕੋਈ ਵੀ ਇਨਫੋਰਮੇਸ਼ਨ ਦੇਣੀ ਚਾਹੁੰਦੇ ਹੋ, ਕਿਸੇ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਦੇਣੀ ਚਾਹੁੰਦੇ ਹੋ, ਚਾਹੇ ਉਹ ਕੋਈ ਨਸ਼ਾ ਵੇਚਦਾ ਹੋਵੇ, ਕੋਈ ਗਲਤ ਐਕਟੀਵਿਟੀ ਕਰ ਰਿਹਾ ਹੋਵੇ, ਚਾਹੇ ਉਹ ਕਾਨੂੰਨ ਦੀ ਉਲੰਘਣਾ ਕਰ ਰਿਹਾ ਹੋਵੇ, ਸਾਡੇ ਤੱਕ ਤੁਸੀਂ ਜਾਣਕਾਰੀ ਪਹੁੰਚਾਓ। ਤੁਹਾਡੀ ਜਿਹੜੀ ਪਛਾਣ ਹੈ ਗੁਪਤ ਰੱਖੀ ਜਾਏਗੀ, ਕਿਸੇ ਤੱਕ ਵੀ ਨਹੀਂ ਦਿੱਤੀ ਜਾਏਗੀ। ਹਰ ਹਾਲਤ ਦੇ ਵਿੱਚ ਤੁਹਾਡੀ ਪਛਾਣ ਜਿਹੜੀ ਗੁਪਤ ਰੱਖੀ ਜਾਏਗੀ ਤੇ ਬਣਦੀ ਕਾਰਵਾਈ ਜੋ ਅਗਲੇ ਤੇ ਹੋਏਗੀ ਉਹ ਅਸੀਂ ਜ਼ਰੂਰ ਕਰਾਂਗੇ। ਵਰੁਣ ਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਖਰ ਵਿੱਚ?
ਦੇਖੋ ਜੀ, ਲੋਕਾਂ ਨੂੰ ਇਹੀਓ ਮੈਸੇਜ ਆ, ਮੈਂ ਅੱਜ ਆ ਗਿਆ, ਮੈਨੂੰ ਵੀਡੀਓ ਪੈ ਗਈ, ਮੈਂ ਆ ਗਿਆ, ਲੇਕਿਨ ਇੱਥੇ ਆਲੇ ਦੁਆਲੇ ਰਿਹਾਇਸ਼ੀ ਇਲਾਕਾ, ਲੱਖਾਂ ਲੋਕਾਂ ਨੇ ਇਹ ਚੀਜ਼ਾਂ ਵੇਖੀਆਂ ਹੋਣੀਆਂ। ਮੈਂ ਠੀਕ ਆ, ਮੇਰੀ ਜ਼ਿੰਮੇਵਾਰੀ ਆ, ਮੇਰੀ ਸ਼ਰਧਾ ਵਾ, ਜਾਂ ਮੈਂ ਆਪਣੇ ਆਪ ਨੂੰ ਇਹ ਮੇਰਾ ਫਰਜ਼ ਆ ਕਿ ਕਿਸੇ ਹੋਰ ਦਾ ਫਰਜ਼ ਨਹੀਂ ਆ ਜਾਂ ਕੋਈ ਹੋਰ ਰੱਬ ਨੂੰ ਨਹੀਂ ਮੰਨਦਾ। ਮੰਦਰਾਂ 'ਚ, ਆਪਣੇ ਮੰਦਰਾਂ 'ਚ ਰੱਬ ਆਪਾਂ ਪੂਜਦੇ ਆ ਤੇ ਦੂਜੀ ਥਾਂ ਆਪਣੇ ਰੱਬਾਂ ਨੂੰ ਅਸੀਂ ਕੂੜਿਆਂ 'ਚ ਲਵਾਇਆ ਹੋਇਆ ਵਾ। ਇਹ ਆਸਥਾ ਨਹੀਂ, ਇਹ ਪਖੰਡਵਾਦ ਆ। ਪਖੰਡਵਾਦ ਨੂੰ ਬੰਦ ਕਰਕੇ ਆਸਥਾ ਵੱਲ ਧਿਆਨ ਦਿਵੋ ਤੇ ਪ੍ਰੈਕਟੀਕਲੀ ਜ਼ਮੀਨੀ ਸਤਰ ਤੇ ਰੱਬ ਨੂੰ ਪੂਜੋ, ਨਾ ਕਿ ਸੋਸ਼ਲ ਮੀਡੀਆ ਤੇ ਫੋਟੋਆਂ ਪਾ ਕੇ ਭੋਲੇ ਸ਼ੰਕਰ ਨਾਲ ਜਾਂ ਗੁਰਦੁਆਰਿਆਂ 'ਚ, ਉਹ ਕੁਛ ਨਹੀਂ ਫਾਇਦਾ ਹੋਣਾ। ਜੇ ਤੁਸੀਂ ਭਗਵਾਨਾਂ ਨੂੰ ਅਸਲ 'ਚ ਪੂਜਣਾ ਚਾਹੁੰਦੇ, ਇਹ ਬੇਅਦਬੀਆਂ ਰੋਕੋ।
ਸੋ ਇੱਕ ਵਾਰ ਇਹ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਹਰ ਭਗਵਾਨ ਦੀ ਇੱਥੇ ਫੋਟੋ ਲੱਗੀ। ਬਾਬਾ ਦੀਪ ਸਿੰਘ ਜੀ ਦੀ ਗੱਲ ਕਰ ਲਈਏ, ਦਸਾਂ ਗੁਰੂਆਂ ਦੀ ਗੱਲ ਕਰ ਲਈਏ, ਚਾਹੇ ਉਧਰ ਅਸੀਂ ਯਸੂ ਜੀ ਦੀ ਗੱਲ ਕਰ ਲਈਏ, ਪਰ ਇਹ ਹਰ ਧਰਮ ਦੀਆਂ ਇੱਥੇ ਫੋਟੋਆਂ ਲੱਗੀਆਂ ਨੇ, ਪੀਰ ਪੈਗੰਬਰਾਂ ਦੀਆਂ ਫੋਟੋਆਂ ਲੱਗੀਆਂ ਨੇ, ਗੁਰੂ ਪੀਰਾਂ ਦੀਆਂ ਫੋਟੋਆਂ ਲੱਗੀਆਂ, ਪਰ ਆਖਿਰਕਾਰ ਇਹ ਲਾਉਣ ਵਾਲੇ ਵੀ ਅਸੀਂ ਲੋਕ ਆ ਤੇ ਸੋਸ਼ਲ ਮੀਡੀਆ ਤੇ ਬੋਲਣ ਵਾਲੇ ਵੀ ਅਸੀਂ ਲੋਕ ਆ, ਕਿਉਂਕਿ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਜੇਕਰ ਗਰਾਊਂਡ ਲੈਵਲ ਤੇ ਕੋਈ ਉੱਠ ਕੇ ਆਵਾਜ਼ ਚੱਕ ਰਿਹਾ ਤੇ ਉਹਨੂੰ ਤੁਸੀਂ ਸੋਸ਼ਲ ਮੀਡੀਆ ਤੇ ਭੰਡਣ ਦੇ ਬਜਾਏ ਸਾਥ ਦਿਓ ਕਿ ਉਹ ਚੰਗਾ ਕੰਮ ਕਰ ਰਿਹਾ, ਕਿਉਂਕਿ ਤੁਹਾਡਾ ਹੌਸਲਾ ਹੀ ਹੁੰਦਾ।
ਹਾਂ।
ਕਿਉਂਕਿ ਜੇਕਰ ਤੁਸੀਂ ਕੋਈ ਜਾਣਕਾਰੀ ਵੀ ਦੇਣੀ ਚਾਹੁੰਦੇ ਹੋ ਤਾਂ ਤੁਸੀਂ ਜਾਣਕਾਰੀ ਦਿਓ, ਅਸੀਂ ਤੁਹਾਡੀ ਪਛਾਣ ਗੁਪਤ ਰੱਖਾਂਗੇ ਤੇ ਜੋ ਬਣਦੀ ਕਾਰਵਾਈ ਉੱਥੇ ਹੋਏਗੀ ਉਹ ਅਸੀਂ ਵੀ ਕਰਾਂਗੇ। ਫਿਲਹਾਲ ਮੈਨੂੰ ਤੇ ਇਜਾਜ਼ਤ Ambarsariye Bhau ਦੇ ਲਈ, ਮੈਂ ਦਮਨਦੀਪ ਸਿੰਘ, ਧੰਨਵਾਦ।
ਹਾਂਜੀ।
ਭਾਜੀ, ਤੁਹਾਡੀ ਦੁਕਾਨ ਹੈ ਇੱਥੇ ਸ਼ਿਵ ਸ਼ੰਕਰ ਕਰਕੇ ਤੁਹਾਡੀ ਦੁਕਾਨ ਹੈ ਜੀ?
ਹਾਂਜੀ ਹਾਂਜੀ।
ਤੇ ਭਾਜੀ, ਤੁਸੀਂ ਉੱਥੇ ਤੁਹਾਡੀ ਦੁਕਾਨ ਦੇ ਨਾਲ ਉੱਥੇ ਸ਼ਿਵ ਭਗਵਾਨ ਦੀਆਂ ਜਾਂ ਬਾਕੀ ਧਰਮਾਂ ਦੀਆਂ ਜਿਹੜੀਆਂ ਗੁਰੂ ਪੀਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਕੰਧ ਤੇ, ਉਹ ਤੁਸੀਂ ਲਵਾਈਆਂ ਜੀ?
ਨਹੀਂ ਜੀ।
ਜਿਹੜੇ ਬਾਹਰ ਤੁਹਾਡੇ ਲੋਕ ਨੇ ਉਹਨਾਂ ਨੇ ਕਿਹਾ ਕਿ ਤੁਸੀਂ ਲਵਾਈਆਂ ਹੋਈਆਂ ਨੇ ਕੰਧਾਂ ਤੇ ਤਸਵੀਰਾਂ।
ਨਹੀਂ ਨਹੀਂ ਸਰ, ਅਸੀਂ ਨਹੀਂ ਲਵਾਈਆਂ ਜੀ। ਮੈਂ ਤੇ ਕਿਰਾਏ ਤੇ ਦੁਕਾਨ ਮੈਂ ਕਿਰਾਏ ਤੇ ਦੁਕਾਨ ਲਿੱਤੀ ਸੀ ਨਾ, ਉਸ ਤੋਂ ਪਹਿਲਾਂ ਦੀਆਂ ਲੱਗੀਆਂ ਹੋਈਆਂ ਜੀ।
ਕਿਉਂਕਿ ਜੀ ਲੋਕ ਨਾ ਉੱਥੇ ਜੀ ਜੀ ਹੂੰ ਹੂੰ ਅੱਛਾ, ਪਹਿਲੇ ਦਿਨ ਲੱਗੀਆਂ ਹੋਈਆਂ ਨੇ ਜੀ।
ਹਾਂਜੀ ਹਾਂਜੀ।
ਲੱਗਦਾ ਨਹੀਂ ਸਾਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਸੀਗੀ, ਸਾਨੂੰ ਕੰਪਲੇਂਟ ਕਰ ਦੇਣੀ ਚਾਹੀਦੀ ਸੀਗੀ ਤਾਂ ਜੋ ਲੋਕਾਂ ਤੱਕ ਇਹ ਤਸਵੀਰ ਨਾ ਪਹੁੰਚਦੀ ਕਿ ਲੋਕ ਉੱਥੇ ਬਾਥਰੂਮ ਕਰਦੇ ਨੇ, ਕੂੜਾ ਸਿੱਟਦੇ ਨੇ ਤੇ ਉੱਥੇ ਭਗਵਾਨ ਦੀਆਂ ਫੋਟੋਆਂ ਨਹੀਂ, ਇੱਥੋਂ ਤੱਕ ਕਿ ਚਿਕਨ ਦੇ ਖਾਂਦੇ ਨੇ, ਸ਼ਰਾਬ ਤੱਕ ਪੀਂਦੇ ਨੇ ਲੋਕ ਉੱਥੇ ਜੀ।
ਬਿਲਕੁਲ ਬਿਲਕੁਲ ਜੀ, ਲਾਉਣੀਆਂ ਚਾਹੀਦੀਆਂ ਜੀ।
ਤੁਹਾਨੂੰ ਲੱਗਦਾ ਨਹੀਂ ਹੈ ਜੀ ਕੰਪਲੇਂਟ ਕਰ ਦੇਣੀ ਚਾਹੀਦੀ ਤੁਹਾਨੂੰ ਫਰਜ਼ ਸਮਝ ਕੇ ਆਪਣਾ ਜੀ?
ਬਿਲਕੁਲ ਜੀ।
ਮੈਂ ਜੀ ਅੰਮ੍ਰਿਤਸਰ ਤੋਂ ਪੱਤਰਕਾਰ ਗੱਲ ਕਰ ਰਿਹਾ, ਦਮਨ ਢਿੰਗਰਾ, ਤੇ ਮੈਂ ਤੁਹਾਡੀ ਰਿਕਾਰਡ ਕਰ ਰਿਹਾ ਕਾਲ ਇੰਟਰਵਿਊ ਦੇ ਲਈ।
ਹਾਂਜੀ ਹਾਂਜੀ।
ਸਾਡੇ ਨਾਲ ਸਮਾਜ ਸੇਵਕ ਵਰੁਣ ਸਰੀਨ ਵੀ ਨੇ, ਉਹਨਾਂ ਨਾਲ ਤੁਹਾਡੀ ਮੈਂ ਗੱਲ ਕਰਾਉਣਾ ਤਾਂ ਜੋ ਤੁਸੀਂ ਪੁਸ਼ਟੀ ਕਰ ਲਿਓ ਸਾਰੀ ਚੀਜ਼ ਦੀ, ਤੁਹਾਨੂੰ ਮਸਲਾ ਸਮਝ ਆ ਜਾਏ ਜੀ।
ਹੈਲੋ।
ਹੈਲੋ।
ਨਮਸਤੇ ਭਾਜੀ।
ਨਮਸਤੇ ਜੀ।
ਭਾਜੀ ਇੱਦਾਂ ਹੈ, ਦੇਖੋ ਤੁਸੀਂ ਹੁਣ ਮੈਂ ਹੁਣੇ ਸੁਣਿਆ ਕਿ ਤੁਸੀਂ ਕਿਹਾ ਵਾ ਕਿ ਮੈਂ ਨਹੀਂ ਲਵਾਈਆਂ, ਠੀਕ ਆ, ਮੈਂ ਇਹ ਗੱਲ ਮੰਨਣ ਲਈ ਤਿਆਰ ਹਾਂ, ਤੁਸੀਂ ਨਹੀਂ ਲਵਾਈਆਂ।
ਹਾਂਜੀ ਹਾਂਜੀ।
ਦੇਖੋ ਤੁਸੀਂ ਵੀ ਕਿਸੇ ਨਾ ਕਿਸੇ ਧਰਮ ਨੂੰ ਧਿਆਨ ਦੇ ਹੋਵੋਗੇ, ਤੁਸੀਂ ਦੁਕਾਨ ਦਾ ਨਾਂ ਹੀ ਭੋਲੇ ਸ਼ੰਕਰ ਦੇ ਨਾਮ ਤੋਂ ਰੱਖਿਆ, ਸ਼ਿਵ ਸ਼ਕਤੀ ਇੰਟਰਪ੍ਰਾਈਜ਼ਸ।
ਹਾਂਜੀ ਹਾਂਜੀ।
ਕੀ ਤੁਹਾਨੂੰ ਨਹੀਂ ਲੱਗਦਾ ਕਿ ਜੇ ਤੁਸੀਂ ਨਹੀਂ ਵੀ ਲਵਾਈਆਂ, ਤੁਹਾਡੇ ਸਾਹਮਣੇ ਇੱਕ ਪ੍ਰਮਾਤਮਾ ਦੀ ਬੇਅਦਬੀ ਹੋ ਰਹੀ ਹੈ ਤੇ ਉਹਨੂੰ ਤੁਹਾਨੂੰ ਹੀ ਡੱਕ ਲੈਣਾ ਚਾਹੀਦਾ ਸੀਗਾ?
ਹੂੰ।
ਚਾਹੀਦਾ ਹੈਗਾ ਕਿ ਨਹੀਂ ਚਾਹੀਦਾ?
ਭਾਜੀ ਮੈਂ ਨਾ ਕਿਤੇ ਆਇਆ ਦਾ, ਸਾਡੇ ਨਾ ਮਰਦ ਵੀ ਉੱਧਰ ਆਏ ਜੇ।
ਨਹੀਂ ਨਹੀਂ ਭਾਈ, ਚਲੋ ਠੀਕ ਆ, ਤੁਸੀਂ ਬਿਜ਼ੀ, ਬਸ ਇੰਨਾ ਹਾਂ ਜਾਂ ਨਾ ਚ ਦੱਸ ਦਿਓ, ਤੁਹਾਡਾ ਫਰਜ਼ ਬਣਦਾ ਸੀਗਾ ਕਿ ਨਹੀਂ ਬਣਦਾ ਸੀ?
ਭਾਜੀ ਵੇਖੋ, ਜਿਹੜੇ ਓਨਰ ਹੈਗੇ ਨਾ, ਤੁਸੀਂ ਉਹਨਾਂ ਨਾਲ ਗੱਲ ਕਰੋ, ਮੈਂ ਤੇ ਇੱਕ ਕਿਰਾਏਦਾਰ ਹਾਂ ਜੀ।
ਮਤਲਬ ਕਿ ਭਾਈ ਫਿਰ ਮੈਂ ਇੱਕ ਗੱਲ ਕਹਾਂ, ਵੇਖੋ ਗੁੱਸਾ ਨਾ ਕਰਿਓ, ਰੱਬ ਦਿਲੋਂ ਮਨੋਂ ਧਿਆਇਆ ਜਾਂਦਾ, ਫਾਰਮੈਲਿਟੀਆਂ 'ਚ ਨਹੀਂ ਧਿਆਇਆ ਜਾਂਦਾ।
ਹਾਂਜੀ।
ਸਾਡੇ ਸਾਹਮਣੇ ਪ੍ਰਮਾਤਮਾ ਦੀ ਬੇਅਦਬੀ ਹੁੰਦੀ ਹੋਵੇ ਤੇ ਅਸੀਂ ਨਾਮ ਭੋਲੇਨਾਥ ਦੇ ਨਾਮ ਤੇ ਆਪਣੀ ਦੁਕਾਨ ਦਾ ਰੱਖਿਆ ਤੇ ਬੇਅਦਬੀ ਸਾਡੇ ਸਾਹਮਣੇ ਹੁੰਦੀ ਹੈ, ਚਿਕਨ ਖਾਧਾ ਜਾਂਦਾ ਉਹਨਾਂ ਦੇ ਅੱਗੇ ਫੋਟੋ ਤੇ, ਸ਼ਰਾਬਾਂ ਪੀਤੀ ਜਾਂਦੀਆਂ, ਆਪਾਂ ਕੁਝ ਕਹਿ ਨਹੀਂ ਦੇ ਤਾਂ ਆਪਾਂ ਫਾਰਮੈਲਿਟੀਆਂ ਨਾ ਕਰਿਆ ਕਰੀਏ, ਰੱਬ ਨੂੰ ਤੇ ਘੱਟੋ ਘੱਟ ਬਖਸ਼ੀਏ ਫਾਰਮੈਲਿਟੀਆਂ ਲਈ।
ਠੀਕ ਹੈ ਜੀ।